ਐਵੇਂ ਰਾਤ ਨੂੰ ਬੈਠਾ ਸੀ ਸੋਚਦਾ, ਉੱਠ ਕੇ ਸਾਰੇ ਸੁੱਤੇ ਪਏ ਸੀ, ਮੈਂ ਉੱਠ ਕੇ ਆਪਣਾ ਪੈਕਅਪ ਸ਼ੁਰੂ ਕਰਤਾ।
ਹਾਂਜੀ। ਅੱਛਾ।
ਹਾਂ, ਸਵੇਰੇ ਵਾਈਫ ਦੇਖਦੀ, ਇਹ ਕੀ ਹੈ, ਕਿੱਥੇ ਚੱਲਿਆ? ਮੈਂ ਕਿਹਾ ਮੈਂ ਜਾ ਰਿਹਾ India.
ਹੂੰ। ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਜਿਹੜੀ ਆਪਣੀ ਦੁਨਿਆਵੀ ਇੱਕ ਜ਼ਿੰਦਗੀ ਹੁੰਦੀ ਹੈ, ਜਿੱਥੇ ਆਪਾਂ ਜੌਬ ਕਰਨੀ ਹੁੰਦੀ ਹੈ, ਪੈਸੇ ਕਮਾਉਣੇ ਹੁੰਦੇ ਨੇ ਜਾਂ ਬਿਜ਼ਨਸ ਕਰਨਾ ਹੁੰਦਾ ਹੈ, ਫੈਮਿਲੀ ਸੰਭਾਲਣੀ ਹੁੰਦੀ ਹੈ, ਉਹ ਤੁਹਾਨੂੰ ਸੂਟ ਨਹੀਂ ਆਈ ਬੇਸਿਕਲੀ ਹੈ?
ਨਹੀਂ,
ਰਹੀ ਹੈ।
ਮੇਨ ਚੀਜ਼ ਆ ਫਰੀਡਮ ਚਾਹੀਦੀ ਹੈ। ਵੀ ਮੈਂ ਪੈਸੇ ਤਾਂ ਉੱਥੇ ਕੈਨੇਡਾ ਵੀ ਕਮਾਉਂਦਾ ਸੀ, USA ਵੀ ਕਮਾਉਂਦਾ ਸੀ, ਅਤੇ ਉਹ ਫਰੀਡਮ ਨਹੀਂ ਸੀ ਮੇਰੇ ਕੋਲ।
ਹੂੰ ਹੂੰ।
ਮੈਂ ਜਦੋਂ ਜਾਵਾਂ, ਜਿੱਥੇ ਜਾਵਾਂ, ਜਾ ਸਕਦਾ।
ਅੱਛਾ ਅੱਛਾ।
ਬਸ ਫਿਰ ਉਹ ਤਾਂ ਕਰਕੇ ਮੈਂ ਛੱਡਤਾ ਸਾਰਾ ਕੁਛ।
ਤੇ ਮਿਲੀ ਉਹ ਫਰੀਡਮ ਫਿਰ ਤੁਹਾਨੂੰ?
ਮਿਲ ਗਈ, ਪੂਰੀ ਮਿਲ ਗਈ। 2012 ਤੋਂ ਮੈਂ ਰੋਡ 'ਤੇ ਹੀ ਹਾਂ।
ਅੱਛਾ।
ਹਾਂ, ਬਹੁਤ ਯੰਗ ਏਜ 'ਤੇ ਟਰੱਕਿੰਗ 'ਚ ਪਿਆ ਅਤੇ ਅਸੀਂ ਬਾਹਰ ਹੀ ਰਹੇ ਸਾਰੇ ਟਾਈਮ।
ਓਕੇ। ਓਕੇ।
ਓਪਨ 'ਚ ਹੀ ਸੌ ਜਾਣਾ, ਰਾਤ ਨੂੰ ਟਰੱਕ ਦੇ ਥੱਲੇ ਵੜ ਜਾਣਾ ਸੌਣ ਨੂੰ, ਜਾਂ ਫਿਰ ਟਰੱਕ ਦੇ ਉੱਪਰ ਚੜ੍ਹ ਗਏ।
ਓ, ਰਫ ਐਂਡ ਟਫ ਲਾਈਫ ਜਿਈ ਹੈ ਤੁਸੀਂ।
ਉਹ ਸ਼ੁਰੂ ਤੋਂ ਹੀ ਮੈਂ ਜਦੋਂ 5-6 ਸਾਲ ਦਾ ਸੀ ਤਾਂ ਉਸ ਟਾਈਮ ਦਾ ਇੱਦਾਂ ਕਰ ਰਹੇ ਆ। ਆਪਣੀ ਗੱਡੀਆਂ ਲੈ ਆਉਂਦੇ ਜਰਮਨੀ ਤੋਂ, ਡਰਾਈਵ ਕਰਕੇ ਜਾਂਦੇ ਆ।
ਹੂੰ
ਮੈਂ ਉਹਨਾਂ ਨੂੰ ਦੇਖਿਆ।
ਹੂੰ।
Punjab ਏਰੀਆ 'ਚ ਮੈਂ ਨਹੀਂ ਜ਼ਿਆਦਾ ਦੇਖਿਆ ਵੀ ਕੈਂਪਰ ਕਦੇ ਇੱਥੇ ਕਿਸੇ ਕੋਲ ਹੋਏ, ਪਰ ਹੈਗੀ ਓਪਰਚੁਨਿਟੀ ਹੈਗੀ ਹੈ। Punjab 'ਚ ਲੈਂਡ ਬੜੀ ਹੈਗੀ ਹੈ ਅਤੇ ਤੁਸੀਂ ਮਤਲਬ ਜਿੱਦਾਂ ਤੁਹਾਡੇ ਕੋਲ ਫਾਰਮ ਹਾਊਸ ਹੈ ਜਾਂ ਕੁਛ ਹੈ, ਤੁਸੀਂ ਥੋੜ੍ਹਾ ਜਿਹਾ ਇੱਕ ਉਹ ਕੈਂਪਿੰਗ ਗਰਾਊਂਡ ਖੋਲ੍ਹ ਲਓ।
ਹਾਂ। ਹਾਂਜੀ। ਸਤਿ ਸ਼੍ਰੀ ਅਕਾਲ ਦੋਸਤੋ, Mithi jail podcast ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਕੱਲ੍ਹ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਕਹਿਣਾ ਗਲਤ ਨਹੀਂ ਹੋਏਗਾ ਕਿ ਸਾਡਾ ਜਿਹੜਾ ਅੱਜ ਦਾ ਐਪੀਸੋਡ ਹੈ, ਇਹ ਤੁਹਾਡੀਆਂ ਪ੍ਰੋਬਲਮਸ ਦੇ ਨਾਲ ਕਾਫੀ ਰਿਲੇਟਡ ਹੈ। ਦੋਸਤੋ, ਸਾਨੂੰ ਰੋਜ਼ ਢੇਰੋਂ ਫੋਨ ਕਾਲਸ ਆਉਂਦੇ ਨੇ ਦੇਸ਼ਾਂ ਵਿਦੇਸ਼ਾਂ ਵਿੱਚੋਂ, ਜਿੱਥੇ ਲੋਕੀ ਆਖਦੇ ਨੇ ਕਿ ਉਹ ਜਿਸ ਤਰੀਕੇ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਸੀਗੇ, ਉਹ ਜੀ ਨਹੀਂ ਪਾਏ। ਤੇ ਸਾਡੇ ਜਿਹੜੇ ਅੱਜ ਦੇ ਮਹਿਮਾਨ ਨੇ, ਉਹਨਾਂ ਨੇ ਇਹ ਬੇੜੀਆਂ ਨੂੰ ਤੋੜਿਆ ਤੇ ਚੂਜ਼ ਕੀਤੀ ਉਹ ਜ਼ਿੰਦਗੀ ਜੋ ਕਿ ਉਹਨਾਂ ਨੇ ਆਪਣੇ ਸੁਪਨਿਆਂ ਵਿੱਚ ਆਪਣੇ ਲਈ ਸੰਜੋਈ ਸੀਗੀ। ਦੋਸਤੋ, ਇਹ ਸ਼ਖਸ ਬੜੇ ਹੀ ਇੰਟੈਲੀਜੈਂਟ, USA ਵਿੱਚੋਂ ਐਜੂਕੇਟਿਡ, ਮੈਂ ਕਹਾਂਗੀ ਰਾਦਰ ਕਿ ਹਾਈਲੀ ਐਜੂਕੇਟਿਡ। ਉਹਨਾਂ ਨੇ master in mechanical engineering, master in computer science ਤੇ ਮਾਸਟਰ ਇਨ ਆਟੋਮੋਬਾਈਲ ਇੰਜੀਨੀਅਰਿੰਗ ਕੀਤੀ ਹੈ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਇੱਕ ਹਾਈਲੀ ਪੇਡ ਜੌਬ ਵੀ ਕੀਤੀ ਹੈ। ਪਰ ਉਹਨਾਂ ਨੂੰ ਜਲਦ ਹੀ ਅਹਿਸਾਸ ਹੋ ਗਿਆ ਕਿ ਇਹ ਉਹ ਜ਼ਿੰਦਗੀ ਨਹੀਂ ਹੈਗੀ ਜੋ ਕਿ ਉਹ ਜਿਉਣਾ ਚਾਹੁੰਦੇ ਨੇ। ਇਸ ਲਈ ਉਹਨਾਂ ਨੇ ਲਏ ਕੁਝ ਔਖੇ ਫੈਸਲੇ।
ਦੋਸਤੋ, ਜਿਹੜੀ ਬਹਾਦਰੀ ਹੁੰਦੀ ਹੈ, ਇਹ ਸਿਰਫ ਸਰੀਰਕ ਤੌਰ ਤੇ ਨਹੀਂ, ਬਲਕਿ ਜਿਹੜੀ ਔਖੀ ਬਹਾਦਰੀ ਹੁੰਦੀ ਹੈ, ਇਹ ਮਾਨਸਿਕ ਤੌਰ ਤੇ ਕੁਝ ਔਖੇ ਫੈਸਲੇ ਲੈਣ ਦੀ ਹੁੰਦੀ ਹੈ ਤੇ ਬਹੁਤ ਘੱਟ ਲੋਕ ਨੇ ਜੋ ਕਿ ਇਸ ਤਰੀਕੇ ਦੇ ਫੈਸਲੇ ਲੈ ਸਕਦੇ ਨੇ। ਇਹ ਸ਼ਖਸ ਸਾਡੇ ਲਈ ਵੀ ਕਾਫੀ ਇੰਸਪਾਇਰਿੰਗ ਨੇ ਤੇ ਆਜੋ ਆਪਾਂ ਮਿਲਦੇ ਹਾਂ ਇਸ ਸ਼ਖਸ ਨੂੰ ਤੇ ਦੇਖਦੇ ਹਾਂ ਕਿ ਉਹ ਕਿਸ ਤਰੀਕੇ ਦੀ ਜ਼ਿੰਦਗੀ ਜੀ ਰਹੇ ਨੇ। ਗਗਨ ਜੀ, ਤੁਹਾਡਾ ਸਵਾਗਤ ਹੈ ਜੀ।
Thank you ਜੀ।
ਤੁਹਾਡਾ ਪੂਰਾ ਨਾਮ ਕੀ ਹੈ?
Gagan Walia.
Gagan Walia. ਤੇ ਤੁਸੀਂ ਕਿੱਥੋਂ ਹੈਗੇ ਹੋ, ਓਰੀਜਨਲੀ ਕਿੱਥੋਂ ਦੇ ਹੈਗੇ ਹੋ ਤੇ ਤੁਸੀਂ?
ਓਰੀਜਨਲੀ ਅਸੀਂ ਇੱਦਾਂ ਦੇ ਹਿਮਾਚਲ ਦੇ ਹਾਂ, ਪਰ ਮੇਰਾ ਬਰਥ ਵਗੈਰਾ ਹੋਇਆ ਚੰਡੀਗੜ੍ਹ 'ਚ, ਪੜ੍ਹਿਆ ਵੀ ਮੈਂ ਚੰਡੀਗੜ੍ਹ ਤੋਂ ਹਾਂ।
ਹਾਂਜੀ। ਹਾਂਜੀ।
ਅਤੇ ਫਿਰ ਉਹਦੇ ਬਾਅਦ ਫਿਰ ਅਸੀਂ 84 'ਚ ਕੈਨੇਡਾ ਚਲੇ ਗਏ ਸੀ,
ਅੱਛਾ, ਓਕੇ। ਕੈਨੇਡਾ ਕਿਹੜੀ ਜਗ੍ਹਾ ਤੇ?
ਵੈਨਕੂਵਰ।
ਤੇ ਉੱਥੋਂ ਫਿਰ ਵਾਪਿਸ ਤੁਸੀਂ ਆਏ ਹੋ?
ਮੈਂ ਸਟੱਡੀਜ਼ ਉੱਥੇ ਕੀਤੀਆਂ ਕੈਨੇਡਾ 'ਚ ਪਹਿਲਾਂ, ਫਿਰ ਉਹਦੇ ਬਾਅਦ ਕੰਮ ਵੀ ਉੱਥੇ ਕੀਤਾ, ਫਿਰ ਮੈਂ USA move ਹੋ ਗਿਆ ਸੀ।
ਹੂੰ ਹੂੰ।
2003 ਤੱਕ ਮੈਂ USA 'ਚ ਸੀ।
ਓਕੇ, ਤੇ ਉੱਥੇ ਤੁਸੀਂ ਕੰਮ ਕਰਦੇ ਰਹੇ ਰੈਗੂਲਰ ਕੰਮ?
2003 ਤੱਕ ਕੰਟੀਨਿਊਸ ਕੀਤਾ ਕੰਮ, ਹਾਂ।
ਓਕੇ, ਤੇ ਫਿਰ ਇੱਥੇ 2004 ਦੇ ਵਿੱਚ ਆਏ ਤੁਸੀਂ?
ਨਹੀਂ ਆਇਆ 2003 'ਚ ਹੀ ਸੀ ਮੈਂ।
ਹਾਂਜੀ।
ਪਤਾ ਨਹੀਂ ਉੱਥੇ ਕੀ ਹੋਇਆ, ਕੰਮ 'ਤੇ ਬੈਠੇ ਬੈਠੇ ਦਿਮਾਗ ਜਿਹਾ ਖਰਾਬ ਹੋਇਆ ਤੇ ਦਿਲ ਨਹੀਂ ਕੀਤਾ ਵੀ ਇੱਥੇ ਰਹਿਣਾ ਹੁਣ ਮੈਂ।
ਅੱਛਾ ਅੱਛਾ।
ਐਵੇਂ ਰਾਤ ਨੂੰ ਬੈਠਾ ਸੀ ਸੋਚਦਾ, ਉੱਠ ਕੇ ਸਾਰੇ ਸੁੱਤੇ ਪਏ ਸੀ, ਮੈਂ ਉੱਠ ਕੇ ਆਪਣਾ ਪੈਕਅਪ ਸ਼ੁਰੂ ਕਰਤਾ।
ਹਾਂਜੀ। ਅੱਛਾ।
ਹਾਂ, ਸਵੇਰੇ ਵਾਈਫ ਦੇਖਦੀ ਇਹ ਕੀ ਹੈ, ਕਿੱਥੇ ਚੱਲਿਆ? ਮੈਂ ਕਿਹਾ ਮੈਂ ਜਾ ਰਿਹਾ India.
ਹੂੰ। ਅੱਛਾ।
ਉਹ ਜਿਹੜਾ India ਇੰਨਾ ਨਹੀਂ ਆਉਣਾ ਚਾਹੁੰਦੀ ਸੀ, ਉਹਦੀ ਚੰਗੀ ਜੋਬ ਸੀਗੀ, ਉਹ ਵੀ ਮੈਡੀਕਲ ਫੀਲਡ 'ਚ ਹੈ ਅਤੇ ਉਹ ਵੀ ਪੈਸੇ ਚੰਗੇ ਬਣਾਉਂਦੀ ਸੀ, ਮੇਰੇ ਵੀ ਚੰਗੇ ਬਣ ਰਹੇ ਸੀ।
ਹੂੰ ਹੂੰ।
ਅਤੇ ਪਲਾਨ ਸੀ ਘਰ ਲੈਣ ਦੀ ਉੱਦਾਂ, ਉਹ ਵੀ ਕੈਂਸਲ, ਸਾਰਾ ਕੁਛ ਕੈਂਸਲ।
ਹਾਂਜੀ। ਅੱਛਾ।
ਮੈਂ ਕਿਹਾ ਮੈਂ ਚੱਲਿਆ ਕੱਲ੍ਹ, ਠੀਕ ਹੈ, ਆਉਣਾ ਤਾਂ ਆ, ਨਹੀਂ ਆਉਣਾ ਤਾਂ ਨਾ, ਤੇਰੀ ਮਰਜ਼ੀ, ਮੈਂ ਤੈਨੂੰ ਪੂਰੀ ਖੁੱਲ੍ਹੀ ਛੁੱਟੀ ਦੇ ਦਿੱਤੀ ਹੈ।
ਅੱਛਾ। ਅੱਛਾ। ਅੱਛਾ ਅੱਛਾ।
ਉਹਦਾ ਵੀ ਪਹਿਲਾਂ ਸੋਚ 'ਚ ਪੈ ਗਈ, ਫਿਰ ਕਹਿੰਦੀ ਚੱਲ ਠੀਕ ਹੈ, ਜਾ ਕੇ ਦੇਖ ਲੈਂਦੇ ਹਾਂ।
ਹਾਂ। ਓਕੇ।
ਅਤੇ ਬਸ ਪੈਕਅਪ ਕੀਤਾ, ਕੰਟੇਨਰ ਸੱਦਿਆ, ਕੰਟੇਨਰ 'ਚ ਸਾਰਾ ਸਮਾਨ ਪਾ ਤਾ ਮੈਂ, ਜਿਹੜਾ ਜਿੰਨਾ ਸੀ ਸਮਾਨ, ਮੈਂ ਫਰਿੱਜ ਵਗੈਰਾ ਸਾਰਾ ਕੁਛ ਘਰ ਦਾ ਸਮਾਨ।
ਅੱਛਾ। ਤੁਹਾਡੇ ਬੱਚੇ ਨਹੀਂ ਸੀਗੇ ਹਜੇ? ਬੱਚੇ ਸੀਗੇ?
ਬੱਚੇ ਸੀ ਦੋ, ਹਾਂਜੀ, ਦੋ ਬੱਚੇ ਸੀ ਮੇਰੇ।
ਅੱਛਾ ਅੱਛਾ। ਹਾਂ ਹਾਂ।
ਅਤੇ ਮੇਰਾ ਮੁੰਡਾ ਉਸ ਟਾਈਮ 'ਚ 6 ਸਾਲ ਦਾ ਸੀ ਅਤੇ ਕੁੜੀ ਮੇਰੀ 5 ਸਾਲ ਦੀ।
ਅੱਛਾ।
ਬਸ ਪੈਕਅਪ ਕੀਤਾ, ਲੈ ਗਿਆ ਇਹਨੇ India ਪਹੁੰਚ ਗਏ।
ਅੱਛਾ, ਅਚਾਨਕ ਮਤਲਬ ਵਿਦਇਨ 2-3 ਦਿਨਾਂ ਦੇ ਅੰਦਰ ਅੰਦਰ।
ਹਾਂ, ਅਚਾਨਕ ਮਤਲਬ ਐਵੇਂ ਅੱਧੇ ਘੰਟੇ 'ਚ ਪਲਾਨ ਬਣੀ ਮੇਰੀ ਕਿ ਮੈਂ ਨਹੀਂ ਰਹਿਣਾ ਹੋਰ ਇੱਥੇ। ਫਿਰ ਘਰ ਉੱਥੇ ਹੀ ਸੀ ਹਲੇ ਵੈਨਕੂਵਰ 'ਚ ਇੱਕ, ਉਹ ਪਹਿਲਾਂ ਦਾ ਖਰੀਦਿਆ ਸੀ।
ਹੂੰ ਹੂੰ। ਹੂੰ।
ਫਿਰ ਉਹ ਵੀ ਇੱਕਦਮ ਮੈਂ ਸੇਲ 'ਤੇ ਲਾ ਤਾ। ਉੱਥੇ ਕਾਲ ਕੀਤੀ ਇੱਕ ਰੀਅਲਟਰ ਨੂੰ।
ਹਾਂਜੀ।
ਹਾਂ, ਬਸ ਫਿਰ ਪੈਕ ਅਪ ਕਰਕੇ ਕੰਟੇਨਰ ਭੇਜਤਾ ਮੈਂ ਅਤੇ ਉੱਥੋਂ ਵੈਨਕੂਵਰ ਗਿਆ, ਆਪਣਾ ਘਰ ਵੀ ਰਾਤੋਂ ਰਾਤ ਹੀ ਵੇਚਤਾ ਅਤੇ ਜਿੰਨੇ ਪੈਸੇ ਬਣੇ ਲੈ ਕੇ ਟ੍ਰਾਂਸਫਰ ਕਰਕੇ ਮੈਂ India ਪਹੁੰਚ ਗਿਆ।
ਹਾਂਜੀ। ਅੱਛਾ। ਹੂੰ ਹਾਂ। ਅੱਛਾ ਅੱਛਾ, ਧਰਮਸ਼ਾਲਾ।
ਹਾਂ।
ਓਕੇ। ਤੇ ਇੱਥੇ ਤੁਹਾਡੇ ਕੋਲ ਆਲਰੇਡੀ ਤੁਹਾਡਾ ਪੇਰੈਂਟਲ ਘਰ ਸੀਗਾ ਜਾਂ ਕੁਝ ਸੀਗਾ?
ਹਾਂ, ਦਾਦਿਆਂ ਦਾ ਘਰ ਸੀ ਇੱਥੇ, ਦਾਦਾ ਜੀ ਦੇ, ਅਤੇ ਡੈਡੀ ਦਾ ਵੀ ਬਣਾਇਆ ਹੋਇਆ।
ਅੱਛਾ ਅੱਛਾ।
ਉਹ ਪਹਿਲਾਂ ਡੈਡੀ ਮੰਮੀ ਅਤੇ ਮੰਮੀ ਉੱਥੇ ਰਹਿੰਦੇ ਸੀ ਹਲੇ ਕੈਨੇਡਾ ਹੀ, ਡੈਡੀ ਪਹਿਲਾਂ ਆ ਗਏ ਸੀ।
ਅੱਛਾ ਅੱਛਾ। ਓਕੇ।
ਉਹ ਰਿਟਾਇਰ ਹੋ ਕੇ ਉਹਨਾਂ ਦੀ ਵੀ ਇਹੀ ਸੀ ਕਿ ਬਈ ਮੈਂ ਕੈਨੇਡਾ ਨਹੀਂ ਰਹਿਣਾ।
ਓਕੇ।
ਉਹ ਪਹਿਲਾਂ ਹੀ ਆ ਗਏ ਸੀ ਅਤੇ ਘਰ ਕਰਕੇ ਮੰਮੀ ਬੈਠੇ ਹੋਏ ਸੀ।
ਹਾਂਜੀ। Okay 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 okay. ਤੇ ਫਿਰ ਇੱਥੇ ਤੋਂ ਤੁਸੀਂ ਆਪਣੇ ਫਾਦਰ ਕੋਲੇ ਵਾਪਸ ਆ ਗਏ ਬੇਸਿਕਲੀ ਹੈ?
ਹਾਂ, ਫਿਰ ਜਿੰਨੇ ਪੈਸੇ ਸੀਗੇ ਇੱਥੇ ਆ ਕੇ ਉਹ ਹੋਟਲ ਚਲਾ ਤੇ ਹੋਟਲ ਬਣਾ ਲਿਆ।
ਓਕੇ।
ਲੈਂਡ ਪਹਿਲਾਂ ਸੀਗੀ ਸਾਡੇ ਕੋਲ ਪਈ ਹੋਈ, ਇੱਥੇ ਮਕਲੋੜਗੰਜ ਹੋਟਲ ਬਣਾਇਆ।
ਅੱਛਾ ਅੱਛਾ।
ਬਸ ਫਿਰ ਉਹੀ ਦੇਖਦਾ ਰਿਹਾ ਥੋੜ੍ਹੀ ਦੇਰ, ਫਿਰ ਉਹਦੇ ਬਾਅਦ ਉਹ ਵੀ ਛੱਡਤਾ ਮੈਂ। ਮੈਂ ਕਿਹਾ ਤੁਸੀਂ ਦੇਖੋ, ਮੈਨੂੰ ਨਹੀਂ ਚਾਹੀਦਾ ਕੁਛ ਵੀ।
ਹੂੰ।
ਮੈਂ ਕੈਂਪਰ ਲਿੱਤਾ ਆਪਣਾ ਅਤੇ ਮੈਂ ਰੋਡ 'ਤੇ ਆ ਗਿਆ।
ਓਕੇ। ਤੇ ਮਤਲਬ ਬੇਸਿਕਲੀ ਤੁਸੀਂ ਆਪਾਂ ਇਹ ਕਹਿ ਸਕਦੇ ਹਾਂ ਵੀ ਤੁਸੀਂ ਜਿਹੜੀ ਆਪਣੀ ਦੁਨਿਆਵੀ ਇੱਕ ਜ਼ਿੰਦਗੀ ਹੁੰਦੀ ਹੈ, ਜਿੱਥੇ ਆਪਾਂ ਜੌਬ ਕਰਨੀ ਹੁੰਦੀ ਹੈ, ਪੈਸੇ ਕਮਾਉਣੇ ਹੁੰਦੇ ਨੇ ਜਾਂ ਬਿਜ਼ਨਸ ਕਰਨਾ ਹੁੰਦਾ ਹੈ, ਫੈਮਿਲੀ ਸੰਭਾਲਣੀ ਹੁੰਦੀ ਹੈ, ਉਹ ਤੁਹਾਨੂੰ ਸੂਟ ਨਹੀਂ ਆਈ ਬੇਸਿਕਲੀ ਹੈ?
ਨਹੀਂ, ਮੈਨੂੰ ਫਰੀਡਮ ਚਾਹੀਦੀ ਸੀ ਜ਼ਰੂਰੀ।
ਇਹ ਮਤਲਬ ਫਰੀਡਮ ਦੀ ਭਾਲ ਸੀਗੀ ਤੁਹਾਡੀ ਇਹ ਸਾਰੀ ਹੈ?
ਹਾਂ, ਮੇਨ ਚੀਜ਼ ਆ ਫਰੀਡਮ ਚਾਹੀਦੀ ਹੈ ਵੀ ਮੈਂ ਪੈਸੇ ਤਾਂ ਉੱਥੇ ਕੈਨੇਡਾ ਵੀ ਕਮਾਉਂਦਾ ਸੀ, USA ਵੀ ਕਮਾਉਂਦਾ ਸੀ, ਅਤੇ ਉਹ ਫਰੀਡਮ ਨਹੀਂ ਸੀ ਮੇਰੇ ਕੋਲ।
ਹੂੰ ਹੂੰ।
ਮੈਂ ਜਦੋਂ ਜਾਵਾਂ, ਜਿੱਥੇ ਜਾਵਾਂ ਜਾ ਸਕਦਾ।
ਅੱਛਾ ਅੱਛਾ।
ਬਸ ਫਿਰ ਉਹ ਤਾਂ ਕਰਕੇ ਮੈਂ ਛੱਡਤਾ ਸਾਰਾ ਕੁਛ।
ਤੇ ਮਿਲੀ ਉਹ ਫਰੀਡਮ ਫਿਰ ਤੁਹਾਨੂੰ?
ਮਿਲ ਗਈ, ਪੂਰੀ ਮਿਲ ਗਈ। 2012 ਤੋਂ ਮੈਂ ਰੋਡ 'ਤੇ ਹੀ ਹਾਂ।
ਅੱਛਾ।
ਹਾਂ, 2012 ਤੋਂ ਲੈ ਕੇ 2018 ਤੱਕ ਮੈਂ ਰੋਡ 'ਤੇ ਹੀ ਰਿਹਾ। ਮੇਰੇ ਕੋਲ ਦੂਜਾ ਕੈਂਪਰ ਸੀ ਪਹਿਲਾਂ।
ਹਾਂਜੀ।
ਮੈਂ ਘਰ ਵੀ ਨਹੀਂ ਆਇਆ, ਦੋ ਚਾਰ ਵਾਰੀ ਆਇਆ ਇੰਨੇ ਸਾਲਾਂ 'ਚ, 6 ਸਾਲਾਂ 'ਚ।
ਅੱਛਾ।
ਮੈਂ ਗੋਆ, ਕੇਰਲਾ ਸਾਈਡ ਹੀ ਘੁੰਮਦਾ ਰਿਹਾ।
ਓ ਓਕੇ। ਤੇ ਮਤਲਬ ਇਹ ਪੋਸੀਬਲ ਹੈ ਕਿਉਂਕਿ ਬਹੁਤ ਸਾਰੇ ਲੋਕ ਨਾ ਐਦਾਂ ਦੀ।
ਹਾਂ, ਪੋਸੀਬਲ ਆ। ਤੁਸੀਂ ਬਸ ਇੰਨਾ ਸੋਚਣਾ ਵੀ ਤੁਹਾਨੂੰ ਕਿੰਨੀ ਲੋੜ ਹੈ ਪੈਸੇ ਦੀ ਐਵਰੀ ਮੰਥ, ਠੀਕ ਹੈ, ਅਤੇ ਜੇ ਉਹ ਪੂਰਾ ਮਿਲ ਜਾਂਦਾ ਤੁਹਾਨੂੰ, ਤੁਸੀਂ ਉਹਦੇ ਵਿੱਚ ਕਰ ਸਕਦੇ ਹੋ।
ਹਾਂ। ਹੂੰ। ਓਕੇ। ਮਤਲਬ ਬਹੁਤ ਸਾਰੇ ਲੋਕ ਨਾ ਇੱਦਾਂ ਦੀ ਜ਼ਿੰਦਗੀ ਸੋਚਦੇ ਨੇ ਵੀ ਕਾਸ਼ ਸਾਡੀ ਜ਼ਿੰਦਗੀ ਇੱਦਾਂ ਦੀ ਹੋਵੇ, ਹੈ ਨਾ, ਪਰ ਉਹਨਾਂ ਦੀ ਹਿੰਮਤ ਨਹੀਂ ਪੈਂਦੀ ਵੀ ਉਹ ਜੌਬ ਛੱਡਣ।
ਹਿੰਮਤ ਨਹੀਂ ਪੈਂਦੀ। ਹਾਂ
ਉਹ ਜੋ ਦੁਨੀਆ ਬਹੁਤ ਡਰਾਉਂਦੀ ਹੈ ਤੁਹਾਡੇ ਆਸ-ਪਾਸ ਨਾ, ਤੇ ਇੱਦਾਂ ਦੀ ਲਾਈਫ ਜਿਉਣੀ ਔਖੀ ਹੈ, ਡਿਸੀਜਨ ਲੈਣੇ ਬੜੇ ਔਖੇ ਨੇ।
ਹਾਂ
ਤੇ ਤੁਹਾਨੂੰ ਵੀ ਉਹ ਡਰ ਲੱਗਿਆ ਸੀਗਾ ਕਿ ਤੁਸੀਂ?
ਹਾਂ। ਨਹੀਂ, ਮੇਰਾ ਐਕਚੁਅਲੀ ਕੀ ਹੈ, ਮੇਨ ਚੀਜ਼ ਹੁੰਦੀ ਹੈ ਤੁਹਾਨੂੰ ਇਨਕਮ ਚਾਹੀਦੀ ਕਿੱਥੋਂ। ਮੇਰੀ ਹੋਟਲ ਤੋਂ ਰੈਗੂਲਰ ਆ ਰਹੀ ਸੀ ਮੈਨੂੰ, ਠੀਕ ਹੈ, ਕੋਈ ਬਹੁਤ ਵੱਡੀ ਇਨਕਮ ਨਹੀਂ ਹੈ।
ਅੱਛਾ। ਹੂੰ
ਮੈਨੂੰ ਅਰਾਊਂਡ ਮਿਲਦੇ ਸੀ 40,000 ਪਰ ਮੰਥ।
ਹੂੰ ਹੂੰ।
ਮੇਰਾ ਕੰਮ ਚੱਲਦਾ ਉਹਦੇ ਵਿੱਚ, ਅੱਜ ਵੀ ਉਹਦੇ ਵਿੱਚ ਚੱਲ ਜਾਂਦਾ ਮੇਰਾ ਕੰਮ,
ਓਕੇ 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 ਓਕੇ। ਤੇ ਤੁਹਾਡਾ ਹੋਟਲ ਰਨ ਕਿਵੇਂ ਹੁੰਦਾ ਫਿਰ?
ਠੀਕ।
ਤੁਸੀਂ ਉਹਨੂੰ ਸਟਾਫ ਤੇ ਛੱਡਿਆ ਹੋਇਆ ਹੈ?
ਉਹ ਲੀਜ਼ 'ਤੇ ਦਿੱਤਾ ਡੈਡੀ ਨੇ, ਉਹ ਡੈਡੀ ਦੇਖਦੇ, ਮੈਂ ਛੱਡ ਹੀ ਦਿੱਤਾ।
ਅੱਛਾ।
ਮੈਂ ਹੁਣ ਮੈਨੂੰ ਕਿੰਨੇ ਸਾਲ ਹੋ ਗਏ, 7 ਸਾਲ ਹੋ ਗਏ, ਮੈਂ ਸ਼ਕਲ ਨਹੀਂ ਦੇਖੀ ਹੋਟਲ ਦੀ।
ਓਕੇ। ਤੇ ਆਪਣਾ ਮਤਲਬ ਇੰਨੇ ਕੁ ਅਮਾਉਂਟ ਦੇ ਵਿੱਚ ਤੁਸੀਂ ਆਪਣੀ ਕੈਂਪਰ ਵੈਨ ਦਾ ਪੂਰਾ ਖਰਚਾ ਵੀ ਚਲਾਉਂਦੇ ਹੋ?
ਪੂਰਾ ਖਰਚਾ ਨਿਕਲਦਾ ਸਾਰਾ,
ਉਹਦਾ ਜਿਹੜਾ ਡੀਜ਼ਲ ਜੋ ਲੱਗਦਾ ਹੋਏਗਾ, ਫਿਊਲ ਲੱਗਦਾ ਹੋਏਗਾ।
ਡੀਜ਼ਲ ਜਿਹੜਾ, ਖਾਣਾ ਪੀਣਾ ਹੈ, ਇੰਜੋਏ ਕਰਨਾ ਹੈ, ਬਾਹਰ ਜਾਣਾ ਹੈ, ਸਾਰਾ ਨਿਕਲ ਆਉਂਦਾ।
ਹੂੰ ਹੂੰ। ਕਿਵੇਂ ਪੋਸੀਬਲ ਹੈ ਇੰਨੇ ਘੱਟ ਖਰਚੇ ਵਿੱਚ ਕਰਨਾ? ਮਤਲਬ ਤੁਸੀਂ ਕੋਈ?
ਦੇਖੋ, ਅਸੀਂ ਕੁਕਿੰਗ ਆਪਣੀ ਅੰਦਰ ਕਰਦੇ ਹਾਂ, ਸਾਡੀ ਕਿਚਨ ਬਣੀ ਹੋਈ ਹੈ।
ਹਾਂਜੀ।
ਬਾਹਰ ਜ਼ਿਆਦਾ ਨਹੀਂ, ਕਦੇ ਕਦੇ ਜਦੋਂ ਡਰਾਈਵਿੰਗ ਜ਼ਿਆਦਾ ਹੋ ਰਹੀ ਹੈ ਤਾਂ ਫਿਰ ਉਸ ਟਾਈਮ ਅਸੀਂ ਕੁਕਿੰਗ ਨਹੀਂ ਕਰਦੇ, ਫਿਰ ਅਸੀਂ ਬਾਹਰ ਖਾ ਲੈਂਦੇ ਹਾਂ ਕਦੇ ਕਦੇ, ਪਰ ਮੇਨਲੀ ਕੁਕਿੰਗ ਇਨਸਾਈਡ।
ਓਕੇ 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 ਤੇ ਐਦਾਂ ਨਹੀਂ ਵੀ ਬਾਹਰੋਂ ਖਾ ਲੈਣਾ, ਕਿਸੇ ਹੋਟਲ ਤੋਂ ਖਾ ਲੈਣਾ ਜਾਂ ਰੈਸਟੋਰੈਂਟ ਤੋਂ ਖਾ ਲੈਣਾ?
ਬਹੁਤ ਘੱਟ ਹੁੰਦਾ, ਹਫ਼ਤੇ 'ਚ ਇੱਕ ਅੱਧੀ ਵਾਰੀ ਹੋਇਆ ਤਾਂ ਹੋਇਆ।
ਓਕੇ ਓਕੇ ਤੇ ਸਟੇ ਵੀ ਕਿਉਂਕਿ ਤੁਹਾਨੂੰ ਫਿਰ ਕੈਂਪਰ 'ਚ ਹੀ ਕਰਦੇ ਹੋਵੋਗੇ ਸਟੇ, ਤਾਂ ਤੁਹਾਨੂੰ ਹੋਟਲ ਦੇ ਖਰਚੇ ਬਚ ਜਾਂਦੇ ਹੋਣਗੇ ਨਾ?
ਹਾਂ, ਸਾਰੇ ਖਰਚੇ ਉਹਦੇ ਵਿੱਚ ਬਚ ਜਾਂਦੇ ਸਾਰੇ।
ਹੂੰ
ਅਤੇ ਨਾਲੇ ਗੱਲ ਇਹ ਹੈ ਕਿ ਵੀ ਅਸੀਂ ਸਾਰਾ ਟਾਈਮ ਡਰਾਈਵ ਨਹੀਂ ਕਰਦੇ ਰਹਿੰਦੇ।
ਹੂੰ
ਅਸੀਂ ਮੇਰਾ ਸਟਾਈਲ ਇਹ ਹੈ ਕਿ ਬਈ ਇੱਕ ਜਗ੍ਹਾ ਪਸੰਦ ਆਈ, ਚਲੋ 10 ਦਿਨ ਉੱਥੇ ਬਹਿ ਗਏ, 15 ਦਿਨ ਉੱਥੇ ਬਹਿ ਗਏ ਜਾ ਕੇ।
ਹੂੰ ਹੂੰ।
ਉਹ ਛੋਟੀ ਜਿਹੀ ਰਿਵਰ ਹੀ ਆਈ ਕੋਈ ਬਹੁਤ ਸੋਹਣੀ ਲੱਗੀ, ਚੱਲ 15 ਦਿਨ ਉੱਥੇ ਬਹਿ ਗਿਆ ਮੈਂ।
ਅੱਛਾ।
ਅਤੇ ਮੇਰੀ ਕਈ ਵਾਰੀ ਡਰਾਈਵਿੰਗ ਜ਼ਿਆਦਾ ਨਹੀਂ ਹੁੰਦੀ, ਕਈ ਵਾਰੀ ਮਹੀਨੇ ਦੀ ਡਰਾਈਵਿੰਗ ਜਾ ਕੇ ਕੋਈ ਬੰਦੀ ਕੋਈ 1000 2000 ਕਿਲੋਮੀਟਰ।
ਓਕੇ।
ਇਹ ਚੀਜ਼ ਹੈ।
ਤੇ ਤੁਹਾਨੂੰ ਕਿਉਂਕਿ ਐਦਾਂ ਦੀ ਲਾਈਫ ਨਾ ਮੈਂ ਅਮਰੀਕਾ, ਕੈਨੇਡਾ 'ਚ ਦੇਖੀ ਹੋਈ ਹੈ, ਲੋਕ ਕਰਦੇ ਹੈ, ਹਨਾ? ਪਰ India 'ਚ ਕਰਨਾ ਇਹ ਹਜੇ ਵੀ ਬਹੁਤ ਲੋਕਾਂ ਦਾ ਸੁਪਨਾ ਹੈ, ਪਰ ਲੋਕ ਕਰ ਨਹੀਂ ਪਾਉਂਦੇ ਹੈਗੇ ਇਹਨੂੰ।
ਹਾਂ, ਕਰਦੇ ਆ,
ਤਾਂ ਮੇਰਾ ਕੁਐਸਚਨ ਤੁਹਾਨੂੰ ਇਹ ਹੋਏਗਾ ਵੀ ਤੁਸੀਂ ਜਦੋਂ ਐਦਾਂ ਪਾਰਕ ਕਰਦੇ ਹੋ ਆਪਣੀ ਕੈਂਪਿੰਗ ਵੈਨ, ਤੇ ਤੁਹਾਨੂੰ ਪੁਲਿਸ ਤੰਗ ਨਹੀਂ ਕਰਦੀ, ਉੱਥੇ ਦੇ ਲੋਕਲ ਲੋਕ ਤੰਗ ਨਹੀਂ ਕਰਦੇ ਹੈਗੇ?
ਕਈ ਜਗ੍ਹਾ 'ਤੇ ਕਰਦੇ ਆ।
ਹਾਂਜੀ।
ਮੈਨੂੰ ਗੋਆ 'ਚ ਜ਼ਿਆਦਾ ਤੰਗ ਕੀਤਾ ਗਿਆ ਸੀ, ਪੁਲਿਸ ਵੀ ਅਤੇ ਲੋਕਲ ਵੀ। ਉੱਥੇ ਪਹਿਲਾਂ ਟੂਰਿਸਟ ਸਪੋਟ ਬਹੁਤ ਚੰਗਾ ਸੀ ਉਹ, ਹੁਣ ਨਹੀਂ ਰਿਹਾ।
ਅੱਛਾ।
ਅਤੇ ਮੈਂ ਗੋਆ ਹੁਣ ਥੋੜ੍ਹਾ ਜਿਹਾ ਅਵੋਇਡ ਹੀ ਕਰਦਾ ਹਾਂ, ਉਹਦੇ ਬਦਲੇ ਮੈਂ ਕੇਰਲਾ ਸਾਈਡ ਜ਼ਿਆਦਾ ਦੇਖਦਾ ਜਾ ਕੇ।
ਓਕੇ, ਤੇ ਕੇਰਲਾ ਮਤਲਬ ਅਲਾਓ ਕਰਦਾ ਉੱਥੇ?
ਕੇਰਲਾ ਅਲਾਓ ਕਰਦੇ ਪੂਰਾ, ਹਾਂ, ਕੇਰਲਾ ਅਲਾਓ ਕਰਦੇ, ਕਰਨਾਟਕਾ ਠੀਕ ਹੈ, ਉੱਧਰੋਂ ਤਾਮਿਲਨਾਡੂ ਬੈਸਟ ਹੈ, ਪੁਡੂਚੇਰੀ, ਇਹ ਸਾਰੀ ਸਾਈਡ ਚੰਗੀਆਂ ਨੇ।
ਹੂੰ। ਓਕੇ। ਹੂੰ। ਸਾਊਥ India ਮਤਲਬ ਤੁਸੀਂ ਕਹਿ ਰਹੇ ਹੋ ਕਿ ਬੈਸਟ ਹੈ ਇਸ ਚੀਜ਼।
ਸਾਊਥ India ਪੂਰਾ ਹੀ ਠੀਕ ਆ, ਬਸ ਹੁਣ ਗੋਆ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਹੈ।
ਓਕੇ। ਤੇ ਜਿਹੜੀ ਤੁਹਾਡੀ ਕੈਂਪਰ ਵੈਨ ਹੈ, ਇਹਨੂੰ ਇਹ ਲੀਗਲ ਹੈ India ਦੇ ਵਿੱਚ ਚਲਾਣੀ?
ਇਹ ਲੀਗਲ, ਹਾਂ, ਇਹ 23 'ਚ ਅਲਾਓ ਨਾ, 2024, 2023, 2024 ਜਨਵਰੀ 'ਚ ਰੂਲ ਬਣਿਆ ਸੀ ਕਿ ਵੀ ਜਿਹੜੀ ਕਮਰਸ਼ੀਅਲ ਗੱਡੀ ਹੈ, ਤੁਸੀਂ ਉਹਨੂੰ ਪ੍ਰਾਈਵੇਟ 'ਚ ਵੀ ਰਜਿਸਟਰ ਕਰ ਸਕਦੇ ਹੋ, ਪਰ ਉਹਦੇ ਪੇਪਰ ਵਰਕ ਜ਼ਿਆਦਾ ਹੈ ਅਤੇ ਉਹ ਕਰਕੇ ਫਿਰ ਤੁਹਾਨੂੰ ਮਿਲ ਜਾਂਦਾ ਆਰਾਮ ਨਾਲ।
ਓਕੇ। ਓਕੇ। ਮਤਲਬ ਤੁਹਾਡੀ ਜਿਹੜੀ ਪਲੇਟ ਹੈ ਹੁਣ, ਇਹ ਯੈਲੋ ਪਲੇਟ ਹੈ ਕਿ ਵਾਈਟ?
ਉਹ ਵਾਈਟ ਹੈ, ਵਾਈਟ ਵਾਈਟ ਪਲੇਟ ਹੈ।
ਅੱਛਾ, ਵਾਈਟ ਪਲੇਟ ਹੈ। ਤੇ ਤੁਸੀਂ ਇਹਨੂੰ ਪ੍ਰੋਪਰ ਪੇਪਰ ਵਰਕ ਕਰਵਾ ਕੇ ਰਜਿਸਟਰ ਕਰਵਾਇਆ ਹੋਇਆ ਹੈ?
ਪੂਰਾ ਪੇਪਰ ਕਰਕੇ, ਸਾਰਾ ਕੁਝ ਕਰਕੇ, ਮੇਰੇ ਆਰਸੀ 'ਤੇ ਲਿਖਿਆ ਕੈਂਪਰ।
ਅੱਛਾ, ਓਕੇ। ਤੇ ਇਹ ਆਪਣੀ ਸਟੇਟ ਲੈਵਲ ਦੀ ਪਾਲਿਸੀ ਹੈ ਕੋਈ ਜਿਹਦੇ ਅੰਦਰ ਰਜਿਸਟਰ ਹੋਇਆ ਹੈ ਕਿ
ਹਾਂ, ਨਹੀਂ, ਹੁਣ ਮੇਰੇ ਖਿਆਲ ਇਹ ਪੂਰਾ ਹਰ ਇੱਕ ਸਟੇਟ 'ਤੇ ਹੈ, ਹਰ ਸਟੇਟ 'ਤੇ ਹੋ ਗਿਆ।
ਹਰੇਕ ਸਟੇਟ ਵਿੱਚ ਹੈ? ਤੁਹਾਨੂੰ Punjab 'ਚ ਇੱਦਾਂ ਜਦੋਂ ਤੁਸੀਂ ਐਂਟਰ ਕਰਦੇ ਹੋ ਆਪਣੀ ਕੈਂਪਰ ਦੇ ਨਾਲ, ਤੁਹਾਨੂੰ ਇੱਥੇ ਰੋਕਿਆ ਨਹੀਂ ਜਾਂਦਾ ਹੈਗਾ?
ਨਹੀਂ, ਇਹ ਕਾਰ ਦਾ ਹੈ, ਪਰਮਿਟ ਦਾ LMV ਹੈ।
ਓਕੇ, ਰਾਈਟ, ਕਿਉਂਕਿ ਅਸੀਂ ਵੀ ਪਲਾਨ ਕਰ ਰਹੇ ਸੀ, ਸੋਚ ਰਹੇ ਸੀਗੇ ਵੀ ਸਾਨੂੰ ਵੀ ਇੱਕ ਅੱਧੀ ਕੈਂਪਰ ਰੱਖਣੀ ਚਾਹੀਦੀ ਹੈ।
ਹਾਂ, ਨਹੀਂ, ਇਹਦੀ 15 ਸਾਲ ਦੀ ਪਾਸਿੰਗ ਹੈ, ਜਿੱਦਾਂ ਕਾਰ ਦੀ ਹੁੰਦੀ ਹੈ, ਇਹਦੀ ਵੀ ਉਹੀ ਹੈ।
ਹਾਂਜੀ। ਤੇ ਤੁਸੀਂ ਇਹਨੂੰ ਕੈਂਪਰ ਨੂੰ ਬਣਵਾਇਆ ਹੈ ਆਪੇ ਕਿ?
ਹਾਂ, ਮੈਂ ਆਪ ਬਣਵਾਇਆ ਸੀ, ਮੈਂ ਚੇਸਿਸ ਖਰੀਦੀ ਸੀ।
ਅੱਛਾ।
ਅਤੇ ਪਹਿਲਾਂ ਤਾਂ ਮੈਂ ਕੋਸ਼ਿਸ਼ ਕੀਤੀ ਬਈ ਕੋਈ ਬਣਾ ਕੇ ਦੇ ਦੇ ਮੈਨੂੰ, ਅਤੇ ਕਿਸੇ ਨੂੰ ਪਤਾ ਹੀ ਨਹੀਂ ਕਰਨਾ ਕੀ ਹੈ, ਕਿਸੇ ਨੇ ਬਣਾਇਆ ਨਹੀਂ ਸੀ ਇੱਥੇ ਪਹਿਲਾਂ।
ਹੂੰ। ਅੱਛਾ। ਹਾਂ ਹਾਂ।
ਅਤੇ ਫਿਰ ਮੈਨੂੰ ਇੱਕ ਫਰੈਂਡ ਮਿਲ ਗਿਆ ਮੇਰਾ, ਉਹਦੀ ਆਪਣੀ ਬੋਡੀ ਸ਼ਾਪ ਸੀਗੀ।
ਅੱਛਾ।
ਉਹ ਕਹਿੰਦਾ ਤੂੰ ਇੱਦਾਂ ਕਰ, ਮੈਂ ਤੈਨੂੰ ਵੈਲਡਰ ਦੇ ਦਿੰਦਾ, ਤੈਨੂੰ ਜਿੱਦਾਂ ਕਰਨਾ ਕਰ ਤੂੰ।
ਹਾਂ। ਅੱਛਾ।
ਮੈਂ ਫਿਰ ਉਹ ਵੈਲਡਰ ਮੇਰੇ ਨਾਲ ਹੀ ਕੰਮ ਕਰਦਾ ਰਿਹਾ, ਰਾਅ ਮਟੀਰੀਅਲ ਵੀ ਲਿੱਤਾ।
ਫਿਰ ਤੁਸੀਂ ਡਿਜ਼ਾਈਨ ਕੀਤਾ ਸਾਰਾ ਆਪਣਾ?
ਹਾਂ, ਪੂਰਾ ਉਹਨੂੰ ਬਸ ਦੱਸਣਾ ਵੀ ਇਹ ਇੱਥੇ ਲਾ, ਇੱਥੇ ਲਾ, ਇੱਥੇ ਲਾ।
ਉਹਨੇ ਬਣਾਤਾ ਪੂਰਾ ਫਿਰ।
ਤੇ ਤੁਹਾਨੂੰ ਇਹ ਜ਼ਿਆਦਾ ਈਜ਼ੀ ਨਹੀਂ ਸੀਗਾ ਕਿ ਤੁਸੀਂ ਕੈਨੇਡਾ ਤੋਂ ਕੈਂਪਰਵੈਨ ਲਿਆ ਕੇ ਇੱਥੇ ਯੂਜ਼ ਕਰੋ?
ਨਹੀਂ, ਉਹ ਪਹਿਲੀ ਚੀਜ਼ ਅਲਾਊਡ ਹੀ ਨਹੀਂ ਆ। ਸਟੀਅਰਿੰਗ ਦੂਜੀ ਸਾਈਡ ਆ।
ਅੱਛਾ, ਉਹ ਅਲਾਊਡ ਨਹੀਂ ਹੈ। ਓਕੇ ਓਕੇ ਓਕੇ
ਤੇ ਜਿਹਦਾ ਸਟੀਅਰਿੰਗ ਹੁਣ ਸਾਡਾ ਰਾਈਟ ਸਾਈਡ ਤੇ ਸਟੀਅਰਿੰਗ ਇੱਥੇ India 'ਚ, ਉਹ ਲੈਫਟ ਤੇ ਹੈ, ਤਾਂ ਉਹ ਗੱਡੀ ਅਲਾਊਡ ਹੀ ਨਹੀਂ ਹੈ ਇੱਥੇ India, ਬੈਨ ਹੋ ਗਈ ਹੈ।
ਹਾਂ, ਅੱਛਾ, ਉਹ ਫਰਕ ਹੈ। ਓਕੇ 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 ਹਾਂ।
ਸਿਰਫ ਐਮਬੈਸੀ ਵਾਲੇ ਲਿਆ ਕੇ ਆ ਸਕਦੇ ਸੀ ਆਪਣੇ।
ਓਕੇ। ਕਿੰਨੇ ਸਾਲ ਹੋ ਗਏ ਤੁਹਾਨੂੰ ਕੈਂਪਰ ਬਣਾਏ ਹੋਏ?
ਇਹਨੂੰ ਤਾਂ 2 ਸਾਲ ਹੋਏ ਆ।
ਅੱਛਾ, ਦੋ। ਪਹਿਲਾਂ ਕਿਵੇਂ ਘੁੰਮਦੇ ਸੀਗੇ?
ਇੱਕ ਹੋਰ ਸੀ ਮੇਰੇ ਕੋਲ ਟੈਂਪੋ ਟਰੈਵਲਰ।
ਅੱਛਾ, ਓਕੇ, ਟੈਂਪੋ ਟਰੈਵਲ 'ਚ ਤੁਸੀਂ ਘੁੰਮੇ ਹੋ ਪਹਿਲਾਂ, ਹਾਂ?
ਹਾਂ, ਉਹ ਵੀ ਮੈਂ ਹੀ ਬਣਾਇਆ ਸੀ ਕੈਂਪਰ ਪੂਰਾ, ਅੰਦਰੋਂ ਮਤਲਬ ਖਾਲੀ ਕਰਕੇ ਪੂਰਾ, ਉਹਦੇ ਵਿੱਚ ਵੀ ਉਹੀ ਬੈੱਡ, ਅਲਮਾਰੀਆਂ, ਕਿਚਨ, ਸਾਰਾ ਕੁਝ ਬਣਾ ਕੇ।
ਤੇ ਉਹਨੂੰ ਵੀ ਤੁਸੀਂ ਕੈਂਪਰ ਬਣਾਇਆ ਹੋਇਆ ਸੀਗਾ? ਹਾਂ।
ਬਾਥਰੂਮ ਉਹਦੇ ਵਿੱਚ ਪਹਿਲਾਂ ਬਣਿਆ ਸੀ ਕਿਉਂਕਿ ਲਗਜ਼ਰੀ ਕੈਂਪਰ ਸੀ।
ਅੱਛਾ ਅੱਛਾ ਓਕੇ।
ਕੈਂਪਰ ਨਹੀਂ ਸੀ, ਲਗਜ਼ਰੀ ਟੂਰਿਸਟ ਵਹੀਕਲ ਸੀ, ਤੇ ਉਹਨਾਂ ਨੇ ਬਾਥਰੂਮ ਪਹਿਲਾਂ ਬਣਵਾਇਆ ਹੋਇਆ ਸੀ।
ਓਕੇ, ਤੇ ਉਹ ਪਹਿਲਾਂ ਯੂਜ਼ ਕਰਦੇ ਰਹੇ ਤੁਸੀਂ ਕਾਫੀ ਸਾਲ?
ਉਹ ਪਹਿਲਾਂ ਮੈਂ ਯੂਜ਼ ਕੀਤਾ 2012 ਤੋਂ 2018 ਤੱਕ।
ਓਕੇ, ਰਾਈਟ। ਤੇ ਹੁਣ ਇਹ ਰੀਸੈਂਟਲੀ ਤੁਸੀਂ ਮੋਡੀਫਾਈ ਕਰਾਈ ਹੈ?
ਇਹ ਹੁਣ ਲਿੱਤਾ ਮੈਂ 2024 ਜਨਵਰੀ 'ਚ।
Okay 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 okay
ਜਨਵਰੀ 'ਚ ਤਿਆਰ ਹੋਇਆ ਸੀ 2024, ਬਸ 2 ਸਾਲ ਹੋਣ ਵਾਲੇ।
ਓਕੇ, ਰਾਈਟ. ਤੇ ਹੁਣ ਤੁਸੀਂ ਮੋਸਟਲੀ ਇੱਧਰ ਨਾਰਥ India ਵੱਲ ਰਹਿੰਦੇ ਹੋ ਅੱਜ ਕੱਲ੍ਹ ਕਿ?
ਨਹੀਂ, ਮੈਂ ਜ਼ਿਆਦਾਤਰ ਸਾਊਥ India ਵੱਲ ਨੂੰ ਰਹਿੰਦਾ।
ਅੱਛਾ, ਤੁਹਾਨੂੰ ਠੰਡ ਪਸੰਦ ਨਹੀਂ ਹੈਗੀ ਹੈ?
ਨਾ, ਠੰਡ ਕਰਕੇ, ਹਾਂ, ਮੈਨੂੰ ਠੰਡ ਨਹੀਂ ਚੰਗੀ ਲੱਗਦੀ ਇੰਨੀ।
ਕੈਨੇਡਾ 'ਚ ਵੀ ਠੰਡ ਹੁੰਦੀ ਹੈ ਕਾਫੀ ਜ਼ਿਆਦਾ, ਹੈ ਨਾ?
ਉਹ ਇਹ ਤਾਂ ਹੀ ਤਾਂ ਮੈਂ ਛੱਡਤਾ।
ਕੈਨੇਡਾ 'ਚ ਕਿੰਨੇ ਕੁ ਸਾਲ ਰਹੇ ਹੋ ਤੁਸੀਂ?
ਮੈਂ 1984 ਤੋਂ ਉੱਥੇ ਹੀ।
ਅੱਛਾ।
1984 ਤੋਂ ਲੈ ਕੇ 2003 ਤੱਕ, ਪਰ ਅਸੀਂ ਪਹਿਲਾਂ ਵੀ ਉੱਥੇ ਰਹਿੰਦੇ ਸੀ।
ਹਾਂ।
ਮੈਂ ਜਦੋਂ ਜੰਮਿਆ ਸੀ 68 'ਚ ਗਏ, ਚਲੇ ਗਏ ਸੀ ਅਸੀਂ ਉੱਥੇ।
ਅੱਛਾ।
ਡੈਡੀ ਪਹਿਲਾਂ ਹੀ ਕੰਮ ਕਰਦੇ ਸੀ ਉੱਥੇ।
ਹਾਂ ਹਾਂ। ਓਕੇ ਓਕੇ
ਤੇ 68 ਤੋਂ ਲੈ ਕੇ 73 ਤੱਕ ਵੀ ਉੱਥੇ ਹੀ ਰਹੇ।
ਸਕੂਲਿੰਗ ਮਤਲਬ ਤੁਹਾਡੀ ਉੱਥੇ ਹੀ ਹੋਈ ਹੋਣੀ ਹੈ?
ਹਾਂ, ਨਹੀਂ, ਸਕੂਲਿੰਗ ਮੇਰੀ ਚੰਡੀਗੜ੍ਹ ਦੀ ਹੈ।
ਅੱਛਾ।
ਹਾਂ, ਗੁਰੂ ਨਾਨਕ ਪਬਲਿਕ ਸਕੂਲ।
ਓਕੇ, ਤੇ ਫਿਰ ਉੱਥੇ ਕਾਲਜ ਵਗੈਰਾ 'ਚ ਪੜ੍ਹਾਈ ਕੀਤੀ ਉਹਦੇ?
ਕਾਲਜ ਉੱਥੇ, ਹਾਂ, ਮੈਂ 10th ਇੱਥੇ ਕਰਕੇ ਉੱਥੇ ਚਲੇ ਗਿਆ ਸੀ 84 'ਚ।
ਅੱਛਾ, ਉੱਥੇ। ਓਕੇ, ਆਲਰਾਈਟ। ਜੀ ਨਹੀਂ ਲੱਗਿਆ ਪਰ ਤੁਹਾਡਾ ਉੱਥੇ ਹੈ?
ਉੱਥੇ ਨਹੀਂ ਦਿਲ ਲੱਗਿਆ ਮੇਰਾ, ਨਹੀਂ।
ਕੀ ਤੁਹਾਨੂੰ ਡਿਫਰੈਂਸ ਲੱਗਦਾ ਹੈ ਜਦ ਤੁਸੀਂ, ਕਿਉਂਕਿ ਕੈਨੇਡਾ ਦੀ ਲਾਈਫ ਹਜੇ ਤੁਸੀਂ ਜਾਂਦੇ ਵੀ ਹੋ ਕੈਨੇਡਾ ਵਿੱਚ ਵਿੱਚ, ਹੈ ਨਾ?
ਲਾਈਫ ਡਿਫਰੈਂਟ ਹੈ, ਕੰਪਲੀਟਲੀ ਡਿਫਰੈਂਟ ਹੈ।
ਕਿਸ ਤਰੀਕੇ ਨਾਲ?
ਉੱਥੇ ਮੈਂ ਅੱਜ ਤੱਕ ਐਕਸਪਲੇਨ ਨਹੀਂ ਕਰ ਸਕਿਆ ਚੰਗੀ ਤਰ੍ਹਾਂ, ਪਰ
ਨਹੀਂ, ਫਰੀਡਮ ਦੇ ਪਰਸਪੈਕਟਿਵ ਤੋਂ ਦੱਸੋ, ਕਿਉਂਕਿ ਲੋਕ ਕਹਿੰਦੇ ਨੇ ਕਿ ਗੋਰੇ ਬੜੀ ਮਸਤ ਜ਼ਿੰਦਗੀ ਜੀਂਦੇ ਨੇ, ਬੜੀ ਫ੍ਰੀ ਜ਼ਿੰਦਗੀ ਜੀਂਦੇ ਨੇ ਉਹ।
ਨਹੀਂ, ਜਿੰਦੇ ਨੇ, ਠੀਕ ਆ, ਫ੍ਰੀ ਅਸੀਂ ਵੀ ਜਿੰਦੇ ਸੀ, ਪਰ ਉੱਥੇ ਕੋਈ ਇਨਕਮ ਦਾ ਇੱਦਾਂ ਤਰੀਕਾ ਨਹੀਂ ਬਣਦਾ ਵੀ ਜਿਹੜੀ ਰੈਗੂਲਰ ਆਉਂਦੀ ਰਹੇ ਤੁਹਾਨੂੰ।
ਹੂੰ
ਜਾਂ ਤਾਂ ਕੰਮ ਕਰਦੇ ਰਹੋ ਸਾਰਾ ਟਾਈਮ ਤੇ ਪੈਸੇ ਆਉਣਗੇ।
ਹੂੰ ਹੂੰ
ਜੇ ਪੈਸੇ ਆ ਰਹੇ ਤਾਂ ਫਿਰ ਟਾਈਮ ਨਹੀਂ ਹੈਗਾ।
ਹੂੰ।
ਸਾਲ 'ਚ 2 ਹਫ਼ਤੇ ਛੁੱਟੀ ਦਿੰਦੇ ਆ, ਤੇ 2 ਹਫ਼ਤਿਆਂ 'ਚ ਮੈਂ ਕੀ ਕਰਨਾ?
ਹਾਂ, ਉੱਥੇ ਮੈਂ ਵੀ ਦੇਖਿਆ ਹੈ ਕਿ ਨਾ ਲੋਕ ਆਪਣੇ ਵਕੇਸ਼ਨ ਪਲਾਨ ਕਰਦੇ ਨੇ ਤੇ ਉਹ ਵਕੇਸ਼ਨ ਹੁੰਦੀ ਹੈ 3-4 ਹਫ਼ਤਿਆਂ ਦੀ ਮੈਕਸਿਮਮ, ਹਨਾ?
ਹਾਂ, ਮੈਕਸੀਮਮ 3 ਜਾਂ 4 ਹੋਏਗੀ, ਬੜੀ ਚੰਗੀ ਕੰਪਨੀ ਹੋਏਗੀ ਤਾਂ 4।
ਹਾਂ।
2 ਹਫ਼ਤੇ ਜ਼ਿਆਦਾ ਨਹੀਂ ਦਿੰਦੇ। ਜਿੱਥੇ ਮੈਂ ਕੰਮ ਕਰਦਾ ਸੀ 2 ਹਫ਼ਤੇ ਸੀ।
ਹੂੰ
ਤੇ ਕਈ ਵਾਰੀ ਕੀ ਬੰਦੇ ਕੀ ਕਰਦੇ ਆ ਬਈ 5 ਸਾਲਾਂ ਦਾ ਪੂਰਾ ਇਕੱਠਾ ਕਰ ਲਿਆ ਵਕੇਸ਼ਨ। ਮੇਰੀ ਸਿਸਟਰ ਨੇ ਵੀ ਇਹੀ ਕੀਤਾ ਸੀ, 5 ਸਾਲ ਬਿਲਕੁਲ ਛੁੱਟੀ ਨਹੀਂ ਲਿੱਤੀ ਤੇ ਤਿੰਨ ਤਿੰਨ ਹਫ਼ਤੇ ਸਾਰੇ ਇਕੱਠੇ ਕਰਕੇ 15 ਹਫ਼ਤੇ ਹੋ ਗਏ ਉਹਦੇ, ਤਾਂ ਲਈ ਵਕੇਸ਼ਨ।
ਹੂੰ। ਹਾਂ।
ਤੇ ਜਾਂ ਫਿਰ ਰਿਟਾਇਰਮੈਂਟ ਦੀ ਵੇਟ ਕਰਦੇ ਨੇ।
ਜਾਂ ਰਿਟਾਇਰਮੈਂਟ ਦੀ ਵੇਟ ਕਰੋ, ਫਿਰ ਉਹ ਟਾਈਮ ਤੱਕ ਪਤਾ ਨਹੀਂ ਬੰਦਾ ਚੱਲ ਵੀ ਸਕਦਾ ਕਿ ਨਹੀਂ।
ਜਿਉਂਦਾ ਕਿ ਨਹੀਂ। ਹਾਂ, ਇਹ ਫਰਕ ਤਾਂ ਹੈ। ਮਤਲਬ ਉੱਥੇ ਬੜੀ ਰਿਸਟ੍ਰਿਕਟਡ ਜੀ ਫਰੀਡਮ ਹੈ, ਮਤਲਬ ਤੁਹਾਡੀ ਫਰੀਡਮ ਵੀ ਗਵਰਨਮੈਂਟ ਡਿਜ਼ਾਈਨ ਕਰਦੀ ਹੈ, ਤੁਸੀਂ ਇਹ ਕਹਿ ਲਓ, ਹੈ ਨਾ, ਉਹਨਾਂ ਦੇ ਹੱਥ ਵਿੱਚ ਹੈ ਨਾ। ਓਕੇ।
ਕੰਮ ਕਰਨਾ ਹੀ ਪੈਣਾ ਉੱਥੇ, ਅਨਲੈਸ ਤੁਸੀਂ ਬਹੁਤ ਵੱਡੇ ਬਿਜ਼ਨਸਮੈਨ ਹੋ ਗਏ ਤਾਂ ਠੀਕ ਹੈ, ਫਿਰ ਉਹ ਵੀ ਇੰਨਾ ਪੋਸੀਬਲ ਹੀ ਨਹੀਂ ਹੈ।
ਹਾਂ ਹਾਂ ਹਾਂ, ਆਪਣੇ ਮੁਲਕ 'ਚ ਹਜੇ ਜ਼ਿਆਦਾ ਬੈਟਰ ਹੈ ਇੱਥੇ।
ਹਾਂ, ਜਾਂ ਤਾਂ ਸਾਡੇ ਦਾਦਿਆਂ ਨੇ ਕੁਝ ਬਣਾ ਕੇ ਰੱਖਿਆ ਹੁੰਦਾ ਉੱਥੇ ਪਹਿਲਾਂ ਦਾ, ਹੁਣ ਉਹ ਵੀ India ਹੀ ਰਹਿੰਦੇ ਸੀ, ਅਤੇ ਫਿਰ ਉਹ ਫਿਰ ਆਪਣੇ ਆਪ ਕੰਮ ਕਰਕੇ ਹੀ ਕਰਨਾ ਪੈਣਾ ਜੋ ਕਰਨਾ।
ਹੂੰ ਹੂੰ। ਹਾਂਜੀ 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 ਹਾਂਜੀ। ਤੇ ਤੁਸੀਂ India 'ਚ ਸਾਊਥ India ਹੀ ਘੁੰਮੇ ਹੋ ਇਕੱਲੇ ਕਿ ਤੁਸੀਂ ਈਸਟ ਵੱਲ ਵੀ ਗਏ ਹੋ? ਤੇ
ਈਸਟ ਵੱਲ ਵੀ ਗਿਆ, ਕੈਲਕਟਾ ਸਾਈਡ ਵਗੈਰਾ ਪੂਰਾ ਘੁੰਮ ਕੇ ਆਏ ਹੋਏ ਹਾਂ।
ਓਕੇ। ਤੇ ਜੇ ਕਿਸੇ ਨੇ ਐਦਾਂ ਕੈਂਪਰਵੈਨ ਲੈ ਕੇ ਘੁੰਮਣਾ ਹੋਵੇ India 'ਚ, ਬੈਸਟ ਜਗ੍ਹਾ ਕਿਹੜੀ ਹੈ ਵੀ ਜਿੱਥੇ?
ਮੈਂ ਆਲ India ਕਵਾਂਗਾ, ਇਹ ਹਰ ਇੱਕ ਦੀ ਆਪਣੀ ਲਾਈਕਿੰਗ ਹੈ।
ਹਾਂ ਹਾਂ
ਕਈ ਪਹਾੜੀਆਂ ਪਸੰਦ ਕਰਦੇ ਆ, ਠੀਕ ਹੈ ਨਾ।
ਹਾਂ।
ਮੈਨੂੰ ਚੰਗੇ ਚੰਗੇ ਲੱਗਦੇ ਡੈਜ਼ਰਟ ਅਤੇ ਸਮੁੰਦਰ, ਹੈ ਨਾ।
ਅੱਛਾ।
ਕਈਆਂ ਨੂੰ ਰਿਵਰ ਸਾਈਡਸ ਪਸੰਦ ਨੇ, ਉਹ ਤਾਂ ਹਰ ਇੱਕ ਦਾ ਆਪਣਾ ਡਿਪੈਂਡ ਕਰਦਾ।
ਨਹੀਂ, ਪਰ ਕਨਵੀਨੀਅੰਸ ਦੇ ਪੁਆਇੰਟ ਆਫ View ਦੇ ਨਾਲ ਵੀ, ਹਾਂ, ਜਿੱਥੇ ਤੰਗ ਤੁੰਗ ਨਹੀਂ ਹੁੰਦੇ ਤੁਸੀਂ, ਬੜੇ ਈਜ਼ੀਲੀ ਤੁਹਾਨੂੰ ਸਪੌਟਸ ਮਿਲ ਜਾਂਦੀਆਂ ਨੇ ਪਾਰਕ ਕਰਨ ਦੀ।
ਮੋਸਟਲੀ ਮੈਂ ਦੇਖਿਆ ਸਾਊਥ India ਜ਼ਿਆਦਾ ਚੰਗਾ ਇਹਦੇ ਵਿੱਚ।
ਅੱਛਾ, ਸਾਊਥ India, ਕੇਰਲਾ, ਕਰਨਾਟਕਾ ਉਧਰ
ਹਾਂ, ਕੇਰਲਾ, ਕਰਨਾਟਕਾ, ਤਾਮਿਲਨਾਡੂ, ਇਹ ਏਰੀਆ ਮੈਂ ਦੇਖਿਆ ਜ਼ਿਆਦਾ ਚੰਗਾ, ਪਾਰਕਿੰਗ ਸਪੇਸਿਸ ਜ਼ਿਆਦਾ ਮਿਲ ਜਾਂਦੀਆਂ ਨੇ।
ਮਿਲ ਜਾਂਦੀ ਹੈ। ਤੇ ਜਦ ਤੁਸੀਂ ਇੱਦਾਂ ਟਰੈਵਲ ਕਰਦੇ ਹੋ ਤਾਂ ਤੁਸੀਂ ਸਿਟੀਜ਼ ਵਿੱਚ ਵੀ ਜਾਂਦੇ ਹੋ ਕਿ ਮੋਸਟਲੀ ਆਫ ਸਿਟੀ ਜ਼ਿਆਦਾ ਪ੍ਰੈਫਰ ਕਰਦੇ ਹੋ?
ਅਸੀਂ ਦੋਨੋਂ ਹੀ ਕਰਦੇ ਹਾਂ। ਸਿਟੀ 'ਚ ਜ਼ਿਆਦਾਤਰ ਸਾਨੂੰ ਗੱਡੀ ਖੜ੍ਹੀ ਕਰਨੀ ਪੈਂਦੀ ਹੈ, ਕਿਉਂਕਿ ਮੇਰਾ ਕੈਂਪਰ ਥੋੜ੍ਹਾ ਜਿਹਾ ਵੱਡਾ ਹੈ ਅਤੇ ਉਹਦੇ ਕਰਕੇ ਫਿਰ ਸਾਰੀ ਜਗ੍ਹਾ ਮੈਂ ਨਹੀਂ ਜਾ ਸਕਦਾ।
ਅੱਛਾ।
ਪਰ ਮੈਂ ਉਹਦੇ ਵਾਸਤੇ ਇੱਕ ਸਕੂਟੀ ਰੱਖੀ ਹੈ ਪਿੱਛੇ, ਉਹ ਸਕੂਟੀ ਫਿਰ ਲਾ ਲਈਦੀ ਥੱਲੇ ਅਤੇ ਉਹਦੇ ਨਾਲ ਹੀ ਘੁੰਮੋ।
ਹੂੰ। ਓਕੇ। ਅੱਛਾ, ਮਤਲਬ ਪਾਰਕ ਕਿਤੇ ਤੁਸੀਂ ਬਾਹਰ ਕਰ ਦਿੰਦੇ ਹੋ ਸਿਟੀ ਦੇ?
ਹਾਂ, ਪਾਰਕਿੰਗ ਲੋਟ ਹੋਇਆ ਪਾਰਕਿੰਗ 'ਤੇ ਕਰਤਾ, ਕਿਸੇ ਨੂੰ ਪੁੱਛ ਲਿਆ ਢਾਬੇ 'ਚ, ਉੱਥੇ ਕਰ ਲਿਆ ਖੜ੍ਹਾ, ਜਾਂ ਜਿੱਥੇ ਮਰਜ਼ੀ ਕੋਈ ਖਾਲੀ ਜਗ੍ਹਾ ਮਿਲ ਗਈ, ਬਸ ਉੱਥੇ ਲਾ ਕੇ ਸਕੂਟੀ ਲਓ, ਚਲੋ
ਹਾਂ ਹਾਂ। ਅੱਛਾ, ਤੇ ਫਿਰ ਸਕੂਟੀ ਦਿਨ ਦਿਨ ਵਾਸਤੇ ਤੁਸੀਂ ਸਕੂਟੀ ਤੇ ਗੇੜਾ ਮਾਰ ਆਉਂਦੇ ਹੋ ਸਿਟੀ ਦੇ ਵਿੱਚ, ਹੈ ਨਾ?
ਘੁੰਮਦੇ ਰਹੋ। ਹਾਂ।
ਤੇ ਤੁਹਾਡੇ ਮੋਸਟਲੀ ਤੁਹਾਨੂੰ ਅਟਰੈਕਟ ਕੀ ਕਰਦਾ ਕਿ ਸਿਟੀ ਨੂੰ ਤੁਸੀਂ ਦੇਖਣਾ ਪਸੰਦ ਕਰਦੇ ਹੋ ਕਿ ਤੁਸੀਂ ਸਮੁੰਦਰ ਨੂੰ ਦੇਖਣਾ ਬਾਹਰ ਜਾਂ?
ਮੈਨੂੰ ਸਮੁੰਦਰ ਅਤੇ ਡੈਜ਼ਰਟਸ ਪਸੰਦ ਨੇ, ਹਾਂ।
ਅੱਛਾ। ਤੇ ਮੈਂ ਤੁਸੀਂ
ਜ਼ਿਆਦਾ ਇੰਨਾ ਸਿਟੀ 'ਚ ਨਹੀਂ, ਪਰ ਮੈਨੂੰ ਦੋ ਤਿੰਨ ਜਗ੍ਹਾ ਚੰਗੀਆਂ ਲੱਗੀਆਂ ਨੇ।
ਹੂੰ
ਜਿੱਦਾਂ ਇੱਕ ਬੰਬੇ ਮੈਨੂੰ ਚੰਗਾ ਲੱਗਦਾ ਅਤੇ ਮਦਰਾਸ ਚੰਗਾ ਲੱਗਿਆ, ਮੈਨੂੰ ਜਬਲਪੁਰ ਚੰਗਾ ਲੱਗਦਾ।
ਹੂੰ ਹੂੰ ਹੂੰ। ਅੱਛਾ।
ਇੱਦਾਂ ਕੁਛ ਹੈਗੀਆਂ ਸਿਟੀਜ਼ ਜਿਹੜੀਆਂ ਮੈਂ ਪਸੰਦ ਕੀਤੀਆਂ, ਪਰ ਮੇਨਲੀ ਸਿਟੀਜ਼ ਤੋਂ ਬਾਹਰ ਹੀ।
ਓਕੇ। ਅੱਛਾ, ਸਿਟੀਜ਼ ਤੋਂ ਬਾਹਰ ਹੀ ਪਾਰਕ ਕਰਦੇ ਹੋ ਤੁਸੀਂ ਮੋਸਟਲੀ। ਓਕੇ। ਤੇ ਇੱਧਰ ਪਹਾੜਾਂ ਵੱਲ ਵੀ ਗਏ ਹੋ ਉੱਤੇ ਲੇਹ ਲਦਾਖ ਟਾਈਪ?
ਇਹ ਇੱਧਰ ਸਾਈਡ ਮੈਂ ਪਹਿਲਾਂ ਬਹੁਤ ਘੁੰਮਿਆ, ਮੈਂ ਆਪਣਾ ਕੈਂਪਰ ਲੈ ਕੇ ਨਹੀਂ ਗਿਆ ਇੱਧਰਲੀ ਸਾਈਡ, ਕਿਉਂਕਿ ਮੈਂ ਗਰਮੀਆਂ 'ਚ ਹੁੰਦਾ ਨਹੀਂ ਇੱਥੇ।
ਅੱਛਾ।
ਮੈਂ 3 ਮਹੀਨੇ ਵਾਪਸ ਕੈਨੇਡਾ ਚਲੇ ਜਾਂਦਾ ਅਤੇ ਉਹ ਹੈਗਾ ਜੂਨ, ਜੁਲਾਈ, ਅਗਸਤ।
ਓਕੇ। ਉਹ ਤੁਸੀਂ ਗਰਮੀ ਤੋਂ ਅਵੋਇਡ ਕਰਨ ਵਾਸਤੇ ਇੱਥੇ ਦੀ ਹੈ?
ਨਹੀਂ, ਅਵੋਇਡ ਕਰਨ ਵਾਸਤੇ ਨਹੀਂ, ਮੈਂ 3 ਮਹੀਨੇ ਜਾ ਕੇ ਕੰਮ ਕਰਦਾ ਉੱਥੇ, ਅਤੇ ਗਰਮੀਆਂ ਮੇਰੀਆਂ ਉੱਥੇ ਨਿਕਲ ਜਾਂਦੀਆਂ, ਅਤੇ ਫਿਰ ਇਹ ਜਿਹੜਾ ਸੀਜ਼ਨ ਟਾਈਮ ਜਿਹੜਾ ਲੇਹ ਲਦਾਖ ਦਾ ਉਹ ਉਹੀ ਹੈ, ਤਾਂ ਕਰਕੇ ਨਹੀਂ ਗਿਆ।
ਅੱਛਾ। ਓਕੇ। ਹੂੰ। ਹਾਂ ਹਾਂ। ਅੱਛਾ।
ਅਗਲੀ ਵਾਰੀ ਦੇਖਾਂਗੇ, ਕਿਸੇ ਟਾਈਮ ਮੈਂ ਨਹੀਂ ਗਿਆ ਕੈਨੇਡਾ ਵਾਪਸ ਅਤੇ ਫਿਰ ਮੈਂ ਕਰਨਾ।
ਹਾਂ। ਆਲਰਾਈਟ। ਤੇ ਤੁਹਾਡੀ ਫੈਮਿਲੀ ਹੁਣ ਕਿਵੇਂ ਲੈਂਦੀ ਹੈ ਇਸ ਚੀਜ਼ ਨੂੰ?
ਉਹ ਉੱਥੇ ਹੀ ਕੈਨੇਡਾ ਨੇ।
ਉਹ ਕੈਨੇਡਾ ਨੇ?
ਹਾਂ।
ਓਕੇ, ਤੁਹਾਡੇ ਵਾਈਫ ਤੇ ਤੁਹਾਡੇ ਬੱਚੇ ਉੱਥੇ ਕੈਨੇਡਾ 'ਚ ਨੇ?
ਹਾਂਜੀ, ਸਾਰੇ ਉੱਥੇ ਨੇ, ਉਹ ਆਪਣਾ ਕੰਮ ਆਪਣੇ ਆਪਣੇ ਲੱਗੇ ਨੇ ਸਾਰੇ।
ਹਾਂ, ਕਿਉਂਕਿ ਆਪਣੀ ਚੋਇਸ ਹੈ ਲਾਈਫ ਦੀ, ਹੈ ਨਾ?
ਹਾਂ, ਮਤਲਬ ਵੱਡੇ ਹੋ ਗਏ ਹੁਣ ਬੱਚੇ ਵੀ, ਤੇ ਹਰ ਇੱਕ ਬੰਦਾ ਆਪਣਾ ਕੰਮ ਕਰ ਰਿਹਾ, ਮੈਂ ਫ੍ਰੀ ਹੋ ਗਿਆ।
ਹਾਂਜੀ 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 ਰਾਈਟ ਰਾਈਟ ਹਾਂ, <laughs> ਵੈਰੀ ਨਾਈਸ। ਤੇ ਤੁਹਾਡੀ ਜਦੋਂ ਤੁਸੀਂ ਪਹਿਲੀ ਵਾਰ ਸੋਚਿਆ ਇਹ ਵੀ ਜਦੋਂ ਤੁਸੀਂ ਕਹਿੰਦੇ ਹੋ ਅੱਧੇ ਘੰਟੇ 'ਚ ਪਲਾਨ ਕਰ ਲਿਆ ਕਿ ਇੱਥੇ ਆਉਣ ਦਾ, ਇਹ ਤੁਸੀਂ ਕਿਸੇ ਨੂੰ ਫੋਲੋ ਕਰਦੇ ਸੀ ਆਨਲਾਈਨ, ਕੋਈ ਮੈਗਜ਼ੀਨਸ ਪੜ੍ਹਦੇ ਹੁੰਦੇ ਸੀ, ਕੁਝ ਕਰਦੇ ਸੀ?
ਨਹੀਂ ਨਹੀਂ ਨਹੀਂ, ਕੁਛ ਵੀ ਨਹੀਂ, ਕੁਛ ਵੀ ਨਹੀਂ।
ਇਹ ਬਸ ਤੁਹਾਡੀ ਆਪਣੀ ਅੰਦਰੋਂ ਹੀ ਤੁਹਾਨੂੰ?
ਹਾਂ, ਮੇਰਾ ਮੇਨਲੀ ਹੁੰਦਾ ਸੀ ਇੱਥੇ ਬਈ India ਮੈਂ ਘੁੰਮਣ ਵਾਸਤੇ ਆਉਂਦਾ ਸੀ ਤੇ ਦੂਜਿਆਂ ਦੀ ਲਾਈਫ ਦੇਖਣੀ, ਇਹ ਮਜ਼ੇ ਕਰ ਰਹੇ ਨੇ ਤੇ ਮੈਂ ਉੱਥੇ ਪਾਗਲ ਹੋ ਰਿਹਾ।
ਹੂੰ। ਅੱਛਾ।
ਮੈਂ ਕਿਹਾ ਯਾਰ ਇਹ ਤਾਂ ਗਲਤ ਹੋ ਰਿਹਾ ਕੰਮ, ਮੈਂ ਤਾਂ ਆਪਣੀ ਲਾਈਫ ਹੀ ਖਰਾਬ ਕਰ ਰਿਹਾ ਇੱਥੇ।
ਹਾਂ
ਪੈਸੇ ਉਹ ਵੀ ਕਮਾ ਰਹੇ ਨੇ India 'ਚ ਬਹਿ ਕੇ, ਉਹ ਮਜ਼ੇ ਕਰ ਰਹੇ ਨੇ ਤੇ ਮੈਂ ਇੱਥੇ ਪੈਸੇ ਕਮਾ ਰਿਹਾ ਤੇ ਮੇਰੇ ਤਾਂ ਕੋਈ ਮਜ਼ੇ ਵੀ ਨਹੀਂ ਹੈਗੇ, ਅਸੀਂ ਗੱਲ ਵੀ ਨਹੀਂ ਕਰਦੇ ਕਿਸੇ ਨਾਲ ਉੱਥੇ, ਬਿਲਕੁਲ ਆਈਸੋਲੇਟਡ ਲਾਈਫ ਹੈ।
ਹਾਂ। ਹੂੰ।
ਉੱਥੇ ਦਿਮਾਗ ਖਰਾਬ ਹੋਇਆ ਸੀ ਫਿਰ।
ਓਕੇ ਓਕੇ, ਮਤਲਬ ਐਦਾਂ ਕਿਸੇ ਨੂੰ ਸਪੈਸੀਫਿਕਲੀ ਫੋਲੋ ਵਗੈਰਾ ਨਹੀਂ ਕੀਤਾ ਤੁਸੀਂ ਵੀ ਕਿਸੇ ਨੂੰ?
ਨਹੀਂ ਨਹੀਂ ਨਹੀਂ, ਮੈਂ ਪਹਿਲਾਂ ਤਾਂ ਕੁਛ ਵੀ ਕਿਸੇ ਨੂੰ ਫੋਲੋ ਨਹੀਂ ਕਰਦਾ, ਮੈਂ ਤਾਂ ਸੋਸ਼ਲ ਮੀਡੀਆ ਨਹੀਂ ਦੇਖਦਾ ਸੀ ਕਦੇ ਵੀ।
ਹਾਂ, ਓਕੇ।
ਇਹ ਹੁਣ ਆ ਕੇ ਆ ਜਦੋਂ ਦਾ ਇਹ ਕੈਂਪਰ ਲਿੱਤਾ ਤਾਂ ਕਰਕੇ ਚੈਨਲ ਬਣਾ ਲਿਆ ਜੀ। ਨਹੀਂ RoadRider68 YouTube, ਹਾਂ, RoadRider68 YouTube ਤੇ ਆ।
ਅੱਛਾ, ਕੀ ਚੈਨਲ ਹੈ ਤੁਹਾਡਾ, ਕੀ ਨਾਮ ਹੈ? ਅਸੀਂ ਇਹ ਲਿਖ ਦਾਂਗੇ ਉੱਤੇ, ਹਨਾ, ਕਿ ਜੇ ਕੋਈ ਤੁਹਾਨੂੰ ਫੋਲੋ ਕਰਨਾ ਚਾਹੇ ਤਾਂ ਇਹ ਵਾਲੇ ਪਾਰਟਿਕੂਲਰ YouTube ਤੇ ਫੋਲੋ ਕਰ ਸਕਦਾ ਹੈ।
ਹਾਂ, ਰੋਡ ਰਾਈਡਰ 68 YouTube ਤੇ ਵੀ ਹੈਗਾ, Facebook ਤੇ ਵੀ ਹੈਗਾ, ਇਹੀ ਨਾਂ ਹੈ, ਤੇ Instagram ਤੇ ਵੀ ਇਹੀ ਹੈ।
ਹੂੰ। Okay, right. ਜਦ ਤੁਸੀਂ ਆਪਣੀ ਗੱਡੀ ਪਾਰਕ ਕਰਦੇ ਹੋ ਆਊਟਸਾਈਡ ਸਿਟੀ, ਹਨਾ, ਤੇ ਕਿਉਂਕਿ ਜਦੋਂ ਅਸੀਂ ਇੱਥੇ ਰਹਿੰਦੇ ਹਾਂ ਨਾ ਫਾਰਮ 'ਚ ਵੀ, ਆਲਦੋ ਇੱਥੇ ਸਾਡੇ ਆਸ-ਪਾਸ ਫਾਰਮ ਹਾਊਸਿਸ ਹੋਰ ਨੇ, ਪਰ ਫਿਰ ਵੀ ਰਾਤ ਨੂੰ ਇੱਥੇ ਡਰ ਲੱਗਦਾ ਹੈ, ਮਤਲਬ ਕੁੱਤੇ ਬੋਲਣ ਲੱਗ ਜਾਂਦੇ ਹੈ, ਹਨਾ, ਸਾਡੇ ਪਿੱਛੇ ਜੰਗਲ ਟਾਈਪ ਹੈ, ਉੱਥੋਂ ਵੀ ਆਵਾਜ਼ਾਂ ਆਉਣੀ ਸਟਾਰਟ ਹੋ ਜਾਂਦੀਆਂ।
ਮੈਂ ਯੂਜ਼ ਟੂ ਹੋ ਚੁੱਕਾ, ਦੇਖੋ ਮੈਂ ਸ਼ੁਰੂ ਤੋਂ ਹੀ ਬਾਹਰ ਰਿਹਾ।
ਤੁਹਾਨੂੰ ਡਰ ਨਹੀਂ ਲੱਗਦਾ? ਅੱਛਾ।
ਇਹ ਮੇਰੇ ਡੈਡੀ ਦੇ ਟਰੱਕ ਸੀ, ਮੈਂ ਬਹੁਤ ਯੰਗ ਏਜ 'ਤੇ ਟਰੱਕਿੰਗ 'ਚ ਪਿਆ, ਇਹ ਅਸੀਂ ਬਾਹਰ ਹੀ ਰਹੇ ਸਾਰੇ ਟਾਈਮ।
ਹਾਂ। ਓਕੇ। ਓਕੇ।
ਓਪਨ 'ਚ ਸੌ ਜਾਣਾ, ਰਾਤ ਨੂੰ ਟਰੱਕ ਦੇ ਥੱਲੇ ਵੜ ਜਾਣਾ ਸੌਣ ਨੂੰ, ਜਾਂ ਫਿਰ ਟਰੱਕ ਦੇ ਉੱਪਰ ਚੜ੍ਹ ਗਏ।
ਓ, ਰਫ ਐਂਡ ਟਫ ਲਾਈਫ ਜਿਈ ਹੈ ਤੁਸੀਂ।
ਉਹ ਸ਼ੁਰੂ ਤੋਂ ਹੀ ਮੈਂ ਜਦੋਂ 5-6 ਸਾਲ ਦਾ ਸੀ ਤਾਂ ਉਸ ਟਾਈਮ ਦਾ ਇੱਦਾਂ ਕਰ ਰਿਹਾ।
ਓ ਓਕੇ, ਤਾਈਓ ਤੁਹਾਨੂੰ ਡਰ ਨਹੀਂ ਲੱਗਦਾ ਫਿਰ, ਹੈਂ?
ਨਹੀਂ, ਮੈਨੂੰ ਨਹੀਂ ਲੱਗਦਾ ਕਦੇ ਕੋਈ ਇੱਦਾਂ ਲੋਕ ਵੀ ਨਹੀਂ ਮਿਲੇ ਗਲਤ ਤੇ ਕਦੇ ਕੋਈ ਹੈਪਨਿੰਗ ਨਹੀਂ ਹੋਈ।
ਕੋਈ ਇਨਸੀਡੈਂਟ ਹੋਇਆ ਇੱਦਾਂ ਦਾ ਜਦੋਂ ਕਦੇ ਤੁਹਾਨੂੰ ਲੱਗਿਆ ਹੋਵੇ ਕਿਸੇ ਨੇ ਰੋਬ ਕਰਨ ਦੀ ਕੋਸ਼ਿਸ਼ ਕੀਤੀ ਜਾਂ ਕੁਛ, ਹੈ?
ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ, ਨਾ।
ਕਦੇ ਵੀ ਨਹੀਂ ਹੋਇਆ। India ਸੇਫ ਕੰਟਰੀ ਹੈ?
India ਸੇਫ ਹੈ ਬਿਲਕੁਲ, ਸਾਰੇ ਚੰਗੇ ਬੰਦੇ ਮਿਲੇ ਅੱਜ ਤੱਕ ਮੈਨੂੰ, ਅੱਜ ਤੱਕ ਨਹੀਂ ਪ੍ਰੋਬਲਮ ਹੋਈ ਮੈਨੂੰ ਕਿੱਥੇ ਵੀ।
ਓਕੇ। ਮਤਲਬ ਤੁਸੀਂ ਆਲਮੋਸਟ 2012 ਤੋਂ ਲੈ ਕੇ ਕਿੰਨੇ ਸਾਲ ਹੋ ਗਏ ਹੁਣ ਤਾਂ?
ਹਾਂ, 2018 ਤੱਕ ਕੀਤਾ, 6 ਸਾਲ ਉਹ ਹੋ ਗਏ, 2 ਸਾਲ ਹੁਣ ਹੋ ਗਏ, 8 ਸਾਲ ਹੋ ਗਏ ਰੋਡ 'ਤੇ India 'ਚ।
ਹਾਂ, ਤੇ 8 ਸਾਲਾਂ ਦੇ ਵਿੱਚ ਕੋਈ ਇੱਦਾਂ ਦਾ ਕੋਈ ਕ੍ਰਿਟੀਕਲ ਇਨਸੀਡੈਂਟ ਨਹੀਂ ਹੋਇਆ ਜਿੱਥੇ, ਕਿਉਂਕਿ ਲੋਕ ਬਹੁਤ ਡਰਦੇ ਨੇ ਨਾ ਇੱਥੇ।
ਨਹੀਂ, ਮੈਨੂੰ ਨਹੀਂ ਪ੍ਰੋਬਲਮ ਆਈ ਨਾ, ਕਦੇ ਵੀ ਨਹੀਂ।
ਇੱਥੇ ਤਾਂ ਅਸੀਂ ਵੀ ਸ਼ਾਮ ਨੂੰ ਜੇ ਨਿਕਲੀਏ, ਸਾਨੂੰ ਕਹਿੰਦੇ ਨੇ ਕਿ ਪਿੰਡਾਂ ਚੋਂ ਨਾ ਨਿਕਲਿਆ ਕਰੋ ਲੇਟ ਨਾਈਟ ਲੋਕ।
ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੈ, ਕੁਛ ਨਹੀਂ ਹੈ, ਬੰਦੇ ਸਾਰੇ ਇੱਧਰ ਬੜੇ ਚੰਗੇ ਨੇ।
ਹਾਂ, ਇਹ ਮੈਨੂੰ ਲੱਗਦਾ ਇਹ ਆਂਦਾ ਤੁਹਾਡੇ ਆਪਣੇ ਬਿਲੀਫ ਤੋਂ, ਜੇ ਤੁਸੀਂ ਡਰਦੇ ਹੋ ਤਾਂ ਤੁਸੀਂ ਅਟਰੈਕਟ ਕਰਦੇ ਹੋ।
ਦੇਖੋ ਤੁਸੀਂ ਜਿੱਦਾਂ ਗੱਲ ਕਰੋਗੇ ਦੂਜੇ ਨਾਲ, ਉੱਦਾਂ ਹੀ ਕਰੇਗਾ ਤੁਹਾਡੇ ਨਾਲ, ਠੀਕ ਹੈ ਨਾ।
ਹਾਂ, ਰਿਸਪੌਂਡ ਕਰੇਗਾ, ਹਾਂ।
ਅਤੇ ਤੁਹਾਡੀ ਆਪਣੀ ਇੱਕ ਮੈਂਟੈਲਿਟੀ ਵੀ ਹੁੰਦੀ ਹੈ ਵੀ ਤੁਸੀਂ ਕੀ ਸੋਚਦੇ ਹੋ।
ਹੂੰ।
ਹਰ ਤੁਸੀਂ ਕਹੋਗੇ ਆਹ ਚੋਰ ਹੈ, ਆਹ ਚੋਰ ਹੈ, ਆਹ ਚੋਰ ਹੈ, ਸਾਰੇ ਚੋਰ ਹੀ ਲੱਗਣਗੇ।
ਹਾਂ,
ਇਹ ਚੀਜ਼ ਹੈ ਨਾ।
ਹਾਂ, ਰਾਈਟ। ਨਹੀਂ, ਬਹੁਤ ਵਧੀਆ, ਤੁਸੀਂ ਬੜਾ ਹਟ ਕੇ ਦਿਖਾਇਆ ਹੈ ਜਜ਼ਬਾ ਇਸ ਚੀਜ਼ ਨੂੰ ਲੈ ਕੇ, ਤੇ ਸਾਡੇ ਜਿਹੜੇ ਵਿਊਅਰਸ ਨੇ ਇਨਸਪਾਇਰ ਹੋਣਗੇ ਇਸ ਚੀਜ਼ ਤੋਂ। ਤੇ ਸਰ, ਤੁਸੀਂ Punjab ਘੁੰਮ ਰਹੇ ਹੋ ਅੱਜ ਕੱਲ੍ਹ, ਹੈ ਨਾ?
ਹਾਂਜੀ।
ਤੇ Punjab ਦੇ ਵਿੱਚ ਨਾ, ਕਿਉਂਕਿ ਸਾਡਾ ਚੈਨਲ ਵੀ Punjab ਵਾਸਤੇ ਹੀ ਹੈ, ਅਸੀਂ Punjab ਲਈ ਹੀ ਕੰਮ ਕਰਦੇ ਹਾਂ ਮੋਸਟਲੀ, ਤੇ ਇਹਨੂੰ ਨਾ ਐਜ਼ ਐਨ ਓਪਰਚੁਨਿਟੀ ਵੀ ਦੇਖਦੇ ਹਾਂ ਅਸੀਂ ਕਿ ਲੋਕ ਨੇ ਜਿਹੜੇ ਉਹ ਇਸ ਤਰੀਕੇ ਦਾ ਲਾਈਫ ਸਟਾਈਲ ਜੇ ਜਿਉਣਾ ਚਾਹਣ, ਜਿੱਥੇ ਕਿ ਉਹਨਾਂ ਕੋਲ ਕੈਂਪਰ ਵੈਨਸ ਹੋਣ, ਟਰੈਵਲਰਸ ਬਹੁਤ ਹੁੰਦੇ ਨੇ ਲੋਕ। ਅੱਜ ਕੱਲ੍ਹ ਤਾਂ ਵਰਕ ਫਰੋਮ ਹੋਮ ਹੋ ਗਿਆ, ਤਾਂ ਇਸ ਕਰਕੇ ਜਿਹੜੇ IT ਦੇ ਪ੍ਰੋਫੈਸ਼ਨਲਸ ਨੇ ਉਹ ਕਾਫੀ ਉਹ ਪ੍ਰੈਫਰ ਕਰਦੇ ਨੇ ਕਿ ਅਸੀਂ ਅਲੱਗ-ਅਲੱਗ ਜਗ੍ਹਾ ਜਾਈਏ ਤੇ ਨਾਲ ਅਸੀਂ ਸਾਨੂੰ ਆਨਲਾਈਨ ਬਸ ਮਿਲ ਜੇ ਤੇ ਕੰਮ ਵੀ ਹੁੰਦਾ ਰਹੇ ਤੇ ਨਾਲ ਟਰੈਵਲ ਵੀ ਹੁੰਦਾ ਰਹੇ, ਹੈ ਨਾ?
ਉਹ ਬਹੁਤ ਵੱਡੀ ਚੀਜ਼ ਹੈ, ਹਾਂ। ਹਾਂ ਹਾਂ ਹਾਂ।
ਤੇ ਇਹ ਚੀਜ਼ ਓਪਰਚੁਨਿਟੀ ਤੁਸੀਂ ਦੇਖਦੇ ਹੋ Punjab ਦੇ ਲਈ ਵੀ ਇੱਥੇ ਦੇ ਕਿਸਾਨ ਇਹਨੂੰ ਯੂਟਿਲਾਈਜ਼ ਕਰ ਸਕਦੇ ਨੇ?
ਇਹ ਮੈਂ ਇਕੱਲੇ Punjab ਦਾ ਤਾਂ ਨਹੀਂ ਕਹਿ ਸਕਦਾ, ਮੈਨੂੰ ਬੰਦੇ ਮਿਲੇ ਨੇ ਜਿਹੜੇ ਆਨਲਾਈਨ ਕੰਮ ਕਰ ਰਹੇ ਨੇ ਤੇ ਇੱਦਾਂ ਟਰੈਵਲ ਵੀ ਕਰ ਰਹੇ ਨੇ, ਤੇ ਬਾਹਰ ਦੀ ਕੰਟਰੀਜ਼ ਵੀ ਵਾਲੇ ਵੀ ਆ ਕੇ ਇੱਥੇ ਕਰ ਰਹੇ ਨੇ ਟਰੈਵਲ, ਆਪਣੀ ਗੱਡੀਆਂ ਲੈ ਆਉਂਦੇ ਜਰਮਨੀ ਤੋਂ, ਡਰਾਈਵ ਕਰਕੇ ਜਾਂਦੇ ਆ।
ਹਾਂਜੀ। ਹਾਂਜੀ। ਹੂੰ
ਮੈਂ ਉਹਨਾਂ ਨੂੰ ਦੇਖਿਆ।
ਹੂੰ
Punjab ਏਰੀਆ 'ਚ ਮੈਂ ਨਹੀਂ ਜ਼ਿਆਦਾ ਦੇਖਿਆ ਵੀ ਕੈਂਪਰ ਕਦੇ ਇੱਥੇ ਕਿਸੇ ਕੋਲ ਹੋਏ, ਪਰ ਹੈਗੀ ਓਪਰਚੁਨਿਟੀ ਹੈਗੀ ਹੈ। Punjab 'ਚ ਲੈਂਡ ਬੜੀ ਹੈਗੀ ਹੈ, ਤੇ ਤੁਸੀਂ ਮਤਲਬ ਜਿੱਦਾਂ ਤੁਹਾਡੇ ਕੋਲ ਫਾਰਮ ਹਾਊਸ ਹੈ ਜਾਂ ਕੁਛ ਹੈ, ਤੁਸੀਂ ਥੋੜ੍ਹਾ ਜਿਹਾ ਇੱਕ ਉਹ ਕੈਂਪਿੰਗ ਗਰਾਊਂਡ ਖੋਲ੍ਹ ਲਓ, ਹੈ ਨਾ?
ਹਾਂ। ਹਾਂਜੀ। ਜਿਵੇਂ ਆਪਾਂ, I don't know ਤੁਸੀਂ ਫੋਲੋ ਕਰਦੇ ਹੋ ਕਿ ਨਹੀਂ, ਕੁੱਦਾ ਸਿੰਘ ਕਰਕੇ ਅਸੀਂ ਫੋਲੋ ਕਰਦੇ ਹਾਂ, ਟਰੈਵਲਰ ਨੇ ਪੰਜਾਬੀ, ਉਹ ਸਾਊਥ ਅਫਰੀਕਾ ਵਗੈਰਾ ਵੀ ਘੁੰਮ ਕੇ ਆਏ ਨੇ ਹੁਣੀ, ਸਾਈਕਲ ਤੇ ਕਰਦੇ ਨੇ ਉਹ।
ਅੱਛਾ ਅੱਛਾ, ਹਾਂ
ਤੇ ਜਦੋਂ ਉਹ ਟਰੈਵਲ ਕਰਦੇ ਸੀ ਅਫਰੀਕਨ ਕੰਟਰੀਜ਼ ਦੇ ਵਿੱਚ ਨਾ, ਤਾਂ ਉਹਨਾਂ ਨੂੰ ਸਾਈਟਸ ਮਿਲ ਜਾਂਦੀਆਂ ਸੀ ਜਗ੍ਹਾ ਜਗ੍ਹਾ ਵੀ। ਉਹ ਸਾਈਟ ਦੇ ਵਿੱਚ ਕੀ ਹੁੰਦਾ ਸੀਗਾ ਵੀ ਤੁਹਾਨੂੰ ਇੱਕ ਟੈਂਟ ਲਾਉਣ ਦੀ ਜਗ੍ਹਾ ਦੇਤੀ, ਨਾਲ ਇੱਕ ਵਾਸ਼ਰੂਮ ਦੇਤਾ ਤੇ ਇੱਕ ਓਪਨ ਕਿਚਨ ਜੀ ਹੁੰਦੀ ਸੀ ਜਿੱਥੇ ਤੁਸੀਂ ਰੱਖ ਕੇ ਕਰ ਸਕਦੇ ਹੋ ਨਾ।
ਹਾਂ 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 ਹਾਂ, ਮਿਲ ਜਾਂਦੀਆਂ। ਕਈ ਕੰਟਰੀਜ਼ ਹੈਗੀਆਂ, ਹੁਣ ਕੈਨੇਡਾ, USA ਤੇ ਮੇਨ ਕੈਂਪ ਗਰਾਊਂਡ ਹੀ ਬਣੇ ਹੋਏ ਨੇ, ਜਿੱਦਾਂ ਕਿ ਉਹ ਕੋਆ ਕੈਂਪ ਗਰਾਊਂਡਸ ਨੇ ਜਾਂ ਓਜ਼ਾਰਕ ਟ੍ਰੇਲਸ ਨੇ, ਅਤੇ ਉੱਦਾਂ ਦੇ ਕੈਂਪ ਗਰਾਊਂਡ ਬਣ ਸਕਦੇ।
ਹਾਂ। ਹਾਂਜੀ।
ਕੋਈ ਜ਼ਿਆਦਾ ਫੈਸਿਲਿਟੀ ਨਹੀਂ ਚਾਹੀਦੀ ਹੁੰਦੀ। ਅਸੀਂ ਜਦੋਂ ਰੋਡ 'ਤੇ ਚੱਲ ਰਹੇ ਹਾਂ, ਸਾਨੂੰ ਰਾਅ ਲਾਈਫ ਚੰਗੀ ਲੱਗਦੀ ਤਾਂ ਹੀ ਚੱਲ ਰਹੇ ਹਾਂ ਨਾ।
ਹੂੰ
ਅਤੇ ਤੁਸੀਂ ਕਮਰੇ ਬਣਾ ਦਿਓ ਜਾਂ ਬੜੇ ਹਾਈ ਫਾਈ ਚੀਜ਼ਾਂ ਬਣਾ ਦਿਓ, ਉਹ ਨਹੀਂ ਚਾਹੀਦੀਆਂ।
ਹੂੰ।
ਇੱਕ ਮੇਨਲੀ ਚਾਹੀਦਾ ਬਾਥਰੂਮ ਚਾਹੀਦਾ ਅਤੇ ਪਾਣੀ ਦਾ ਕਨੈਕਸ਼ਨ ਚਾਹੀਦਾ, ਬਸ।
ਹਾਂ, ਬਸ ਦੋ ਚੀਜ਼ਾਂ ਚਾਹੀਦੀਆਂ ਨਾ। ਤੇ ਤੁਸੀਂ ਟੈਂਟ ਵਗੈਰਾ ਵੀ ਕੈਰੀ ਕਰਦੇ ਹੋ ਆਪਣੇ ਨਾਲ ਕਿ ਨਹੀਂ ਕਰਦੇ?
ਕੀ ਚੀਜ਼ ਕੈਰੀ ਕਰਦੇ ਹਾਂ ਅਸੀਂ ਟੈਂਟ, ਸਾਡੇ ਕੋਲ ਟੈਂਟ ਹੈਗੇ ਆ, ਪਰ ਅਸੀਂ ਜ਼ਿਆਦਾ ਲਾਉਂਦੇ ਨਹੀਂ ਕਿੱਥੇ, ਅਨਲੈਸ ਓਪਨ ਜਗ੍ਹਾ ਮਿਲ ਜਾਏ।
ਟੈਂਟ। ਓਕੇ। ਹਾਂ, ਤੁਹਾਨੂੰ ਕਿਉਂਕਿ ਆਪਣੀ ਆਪ ਵੈਨ ਹੈ। ਓਕੇ।
ਹਾਂ, ਇਹ ਮੇਰੇ ਕੋਲ ਤਾਂ ਪੂਰਾ ਰੂਮ ਹੈ ਅੰਦਰ, ਡਬਲ ਬੈੱਡ ਹੈ, ਸਿੰਗਲ ਬੈੱਡ ਹੈਗਾ, ਕਿਚਨ ਹੈ, ਬਾਥਰੂਮ ਹੈ, ਅਤੇ ਅਸੀਂ ਇੰਨਾ ਨਹੀਂ ਲਾਉਂਦੇ, ਸਿਰਫ ਮਜ਼ੇ ਵਾਸਤੇ ਜਾਂ ਬੀਚ ਸਾਈਡ 'ਤੇ ਲਾ ਤਾ ਜਾਂ ਕੁਛ ਹੈ।
ਹੂੰ। ਹੂੰ ਹੂੰ। ਤੇ ਮਤਲਬ ਇਹ ਆਪਣੇ ਕਿਉਂਕਿ Punjab 'ਚ ਕਲਚਰ ਬਿਲਕੁਲ ਨਹੀਂ ਹੈਗਾ ਇਸ ਤਰੀਕੇ ਦੀ ਟਰੈਵਲ ਦਾ, ਤਾਂ ਇਹ ਇੱਕ ਓਪਰਚੁਨਿਟੀ ਹੋ ਸਕਦੀ ਹੈ ਇੱਥੇ ਲਈ, ਕਿਉਂਕਿ ਇੱਥੇ ਜ਼ਿਮੀਂਦਾਰਾਂ ਕੋਲੇ ਜ਼ਮੀਨਾਂ ਖੁੱਲੀਆਂ ਨੇ, ਹਨਾ, ਤੇ ਉਹ ਆਪਣੀ ਜ਼ਮੀਨ ਦਾ ਕੁਝ ਪਾਰਟ ਐਦਾਂ ਦਾ ਐਨਵਾਇਰਮੈਂਟ ਕ੍ਰੀਏਟ ਕਰ ਲੈਣ, ਪੇੜ ਪੂੜ ਲਾ ਲੈਣ ਤੇ ਵਿੱਚ ਕੈਂਪ ਸਾਈਟ ਵਗੈਰਾ ਲਾ ਲੈਣ।
ਹਾਂ, ਹੋ ਸਕਦੀ, ਬਿਲਕੁਲ ਹੋ ਸਕਦੀ ਹੈ। ਜ਼ਮੀਨਾਂ ਬੜੀਆਂ ਨੇ, ਹਾਂ, ਆਰਾਮ ਨਾਲ ਬਣਾ ਸਕਦੇ ਉੱਥੇ ਤਾਂ।
ਤੇ ਖੁਦਾ ਨਾ ਖਾਸਤਾ ਆਪਣੇ NRI ਲੋਕ ਬੜੇ ਨੇ ਬਾਹਰ ਪੰਜਾਬੀਆਂ ਦੇ ਤਾਂ, ਤੇ ਉਹ ਵਿੰਟਰਸ ਤਾਂ ਆਉਂਦੇ ਹੀ ਆਉਂਦੇ ਨੇ, ਹਨਾ, ਤੇ ਉਹਨਾਂ 'ਚੋਂ ਸ਼ੌਕ ਬਹੁਤ ਲੋਕਾਂ ਨੂੰ, ਸਾਨੂੰ ਬੜੇ ਕਾਲਸ ਆਉਂਦੇ ਨੇ ਵੀ ਉਹ ਇਸ ਟਾਈਪ ਦੀ ਲਾਈਫ ਜੀਣਾ ਚਾਹੁੰਦੇ ਨੇ ਇੱਧਰ ਆ ਕੇ, ਤਾਂ ਉਹਨਾਂ ਲਈ ਇੱਕ ਓਪਰਚੁਨਿਟੀ ਹੈ।
ਉਹ ਵੀ ਆਉਣਗੇ, ਪੱਕਾ ਹੀ ਆਉਣਗੇ। ਹਾਂ ਹਾਂ ਹਾਂ, ਉਹਨਾਂ ਨੂੰ ਜੇ ਇੱਦਾਂ ਦੀ ਜਗ੍ਹਾ ਮਿਲੇਗੀ, ਉਹ ਜ਼ਿਆਦਾ ਕਰਨਗੇ, ਕਿਉਂਕਿ ਉਹ ਦੇਖਦੇ ਆ ਇਹ ਚੀਜ਼ ਜ਼ਿਆਦਾ।
ਹਾਂ
ਪਰ NRI ਜਦੋਂ ਇੱਥੇ ਆਉਂਦਾ, ਉਹ ਥੋੜ੍ਹਾ ਜਿਹਾ ਡਰਦਾ ਬਾਹਰ ਜਾਣ ਤੋਂ ਨਾ।
ਹਾਂ,
ਤੇ ਉਹ ਜਦੋਂ ਉਹਨੂੰ ਇੱਦਾਂ ਦੀ ਕੋਈ ਚੀਜ਼ ਮਿਲੇਗੀ ਜਿੱਥੇ ਸੇਫਟੀ ਹੈਗੀ ਹੈ, ਸਾਰਾ ਕੁਛ ਹੈ, ਫਿਰ ਉਹ ਕਰਨਗੇ।
ਫਿਰ ਉਹ ਕਰਨਗੇ। ਠੀਕ ਹੈ ਜੀ, thank you so much Gagan ji, and hope ਕਰਦੇ ਹਾਂ ਕਿ ਤੁਸੀਂ ਇਹਨੂੰ ਕੰਟੀਨਿਊ ਰੱਖੋਗੇ ਆਪਣੀ ਜਰਨੀ ਨੂੰ।
Welcome.
ਕਦੋਂ ਤੱਕ ਕੰਟੀਨਿਊ ਰੱਖਣ ਦਾ ਇਰਾਦਾ ਹੈ ਇਹਨੂੰ? ਹੈ?
ਇਹ ਹਾਲੇ ਤੱਕ ਇਸ ਸਾਲ ਤੋਂ ਮਈ ਤੱਕ ਜਾਣਾ ਮੈਂ।
ਅੱਛਾ,
ਮਈ 'ਤੇ ਮੈਂ ਵਾਪਸ ਚਲੇ ਜਾਣਾ ਕੈਨੇਡਾ, ਫਿਰ ਅਗਸਤ ਐਂਡ 'ਤੇ ਵਾਪਸ ਆ ਜਾਣਾ ਫਿਰ ਰੋਡ 'ਤੇ।
ਨਹੀਂ ਫਿਰ ਤੁਸੀਂ ਮਤਲਬ ਇਹਨੂੰ ਫੋਰਐਵਰ ਕੰਟੀਨਿਊ ਰੱਖਣਾ ਚਾਹੁੰਦੇ ਹੋ ਕਿ ਕੋਈ ਸੋਚਿਆ ਹੋਇਆ ਕਿ ਇੰਨੇ ਸਾਲਾਂ ਤੱਕ, ਜਦ ਤੱਕ ਮੈਂ 70 ਸਾਲਾਂ ਦਾ ਨਹੀਂ ਹੋ ਜਾਂਦਾ ਜਾਂ 75 ਦਾ ਨਹੀਂ ਹੋ ਜਾਂਦਾ ਹੈ?
ਜਿੰਨੇ ਤੱਕ ਜਿੰਦਾ ਉਹਨੇ ਤੱਕ ਕਰਨਾ ਹੀ ਕਰਨਾ, ਐਂਡ ਤੱਕ, ਟੋਟਲ ਐਂਡ ਤੱਕ,
ਅੱਛਾ, ਐਂਡ ਤੱਕ ਬਸ ਕਰਦੇ ਰਹਿਣਾ ਇਹ ਹੈ।
ਜਿੰਨੇ ਤੱਕ ਮੈਂ ਕਰ ਸਕਦਾ।
ਤੇ ਤੁਸੀਂ ਜੇ ਤੁਸੀਂ ਪੂਰੀ ਜ਼ਿੰਦਗੀ ਇੱਦਾਂ ਹੀ ਟਰੈਵਲ ਕਰਦੇ ਰਹੇ ਤਾਂ ਤੁਹਾਨੂੰ ਲੱਗੇਗਾ ਜਾਂ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਇੱਕ ਬੜੀ ਫ੍ਰੀ ਤੇ ਬੜੀ ਜੋਇਫੁਲ ਆਪਣੀ ਮਰਜ਼ੀ ਦੀ ਲਾਈਫ ਜਿਉ ਕੇ ਜਾ ਰਹੇ ਹੋ, ਹੈ?
ਬਿਲਕੁਲ ਬਿਲਕੁਲ, ਹਾਂ।
ਕੋਈ ਤੁਹਾਨੂੰ ਰਿਗਰੈਟ ਤਾਂ ਹੈ ਨਹੀਂ ਹੈਗਾ ਇਸ ਚੀਜ਼ ਦਾ?
ਨਾ ਨਾ, ਪਹਿਲਾਂ ਰਿਗਰੈਟ ਸੀਗੇ, ਹੁਣ ਉਹ ਖਤਮ ਹੋ ਗਏ।
ਅੱਛਾ, ਹੁਣ ਕੋਈ ਰਿਗਰੈਟ ਨਹੀਂ ਹੈਗਾ, ਹਾਂ? ਕੋਈ ਸ਼ਿਕਾਇਤ ਨਹੀਂ ਕਿਸੇ ਤੋਂ, ਕੋਈ ਰਿਗਰੈਟ ਨਹੀਂ ਕਿਸੇ ਤੋਂ, ਹੈ?
ਬਿਲਕੁਲ,
ਚਲੋ, thank you so much ਜੀ, ਸਤਿ ਸ਼੍ਰੀ ਅਕਾਲ Sir.
welcome.